ਪੰਜਾਬੀ ਬੋਲ ਬਥੇਰੀ ਲਈ ਪਰ ਹੁਣ ਗਾਂ ਵਧੀਏ ਇਸ ਤੋਂ ਅਗਲਾ ਪੈਰ ਕੀ ਆ ਉਹ ਬਟੀਏ ਦੋ ਕਾਇਦੇ ਲੱਗਣ ਇੱਕ ਸਾਡੀ ਮਾਂ ਬੋਲੀ ਪੰਜਾਬੀ ਦਾ ਲੱਗੇ ਤੇ ਇੱਕ ਕਾਇਦਾ ਐਸਾ ਲੱਗੇ ਜਿਹਦੇ ਵਿੱਚ ਕੈਮਰੇ ਦੇ ਅੱਗੇ ਆਣ ਦੇ ਕਾਨੂੰਨ ਦੱਸੇ ਜਾਣ ਤਮੀਜ਼ ਦੱਸੀ ਜਾਵੇ ਕਿ ਕੈਮਰੇ ਅੱਗੇ ਕਿੱਦਾਂ ਆਣਾ ਹੁਣ ਉਹ ਟਾਈਮ ਆ ਹੁਣ ਸਾਡੀ ਵਜ਼ੀਰ ਆਲਾ ਨੇ ਇਹ ਗੱਲ ਕਹੀ ਆ ਵੀ ਸਕੂਲ ਚ ਅਸੀਂ ਪੰਜਾਬੀ ਪੜ੍ਹਾਵਾਂਗੇ ਹਜੇ ਤੱਕ ਦਸਾਂ ਸਕੂਲਾਂ 'ਚ ਵੀ ਨਹੀਂ ਹੋਈ ਸਭ ਝੂਠ ਸੀ ਮੈਂ ਉਹਨੂੰ ਕਹੂੰਗਾ ਵੀ ਆਪਣਾ ਸਨੇਹਾ ਯਾਦ ਕਰੋ ਆਪਣੇ ਮੂੰਹ ਦੇ ਬੋਲ ਯਾਦ ਕਰੋ ਬੰਦੇ ਗੱਲ ਕਰਕੇ ਸਾਡੇ ਪੰਜਾਬ ਦੀ ਤਾਂ ਇਹ ਰਵੈਤ ਆ ਗੱਲ ਵਿਆਹ ਨਹੀਂ ਜਾਣਦੇ ਵਾ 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 ਬਿਲਕੁਲ ਸਹੀ ਉਹ ਜ਼ੀਰਿਆਲਾ ਸਾਹਿਬਾ ਤੁਸੀਂ ਅਗਲੇ ਦਿਨ ਆਪਣੇ ਪੁੱਤਰ ਦਾ ਰਿਸ਼ਤਾ ਕੀਤਾ ਜਿਹੜੀ ਜ਼ਬਾਨ ਨਾਲ ਤੁਸੀਂ ਪੁੱਤਰ ਦਾ ਰਿਸ਼ਤਾ ਕੀਤਾ ਜਿਹੜੀ ਉਹਨਾਂ ਨੂੰ ਤਰੀਕ ਦਿੱਤੀ ਆ ਉਹ ਪਗਾ ਨਹੀਂ ਦਿੱਤੀ ਤੇ ਉਸੇ ਜ਼ਬਾਨ ਨਾਲ ਤੁਸੀਂ ਕਿਹਾ ਸੀ ਅਸੀਂ ਸਕੂਲਾਂ ਚ ਪੰਜਾਬੀ ਲਾਵਾਂਗੇ ਤੋਂ ਹੁਣ ਪਗਾਓ ਉਸ ਜ਼ਬਾਨ ਨੂੰ ਜਿਹੜੀ ਤੁਸੀਂ ਕਿਹਾ ਸੀ ਅਸੀਂ ਬੜੇ ਅਦਬ ਨਾਲ ਤੁਹਾਨੂੰ ਇਹ ਇੱਕ ਦਰਖਾਸਤ ਕਰਦੇ ਆਂ ਵੀ ਸਾਡੇ ਸਕੂਲਾਂ 'ਚ ਸਾਡੇ ਪੰਜਾਬੀ ਦੀ ਕਿਤਾਬ ਲਾਓ ਤੇ ਇੱਕ ਸਕੂਲਾਂ ਦੇ ਵਿੱਚ ਕੈਮਰੇ ਦੇ ਗਿਆਨ ਦੀ ਕਿਤਾਬ ਹੋਵੇ ਵੀ ਕਿੱਦਾਂ ਕੈਮਰੇ ਗਿਆਨਾ ਤੇ ਕੀ ਕੁਝ ਕਰਨਾ ਕੀ ਕੁਝ ਨਹੀਂ ਕਰਨਾ ਇਨਸ਼ਾ ਅੱਲਾਹ ਜੀ ਇਹ ਬੜਾ ਸੋਹਣਾ ਪ੍ਰੋਗਰਾਮ ਬਣਾਇਆ ਇਹਨਾਂ ਨੇ ਵੀ ਪੰਜਾਬੀ ਬੈਠਕ ਸ਼ੇਖੂਪੁਰੇ ਦੇ ਵਿੱਚ ਸ਼ੇਖੂਪੁਰੇ ਦੇ ਵਿੱਚ ਸ਼ੇਖੂਪੁਰੇ ਦੇ ਵਿੱਚ 10ਵੇਂ ਮਹੀਨੇ 'ਚ 10ਵੇਂ ਮਹੀਨੇ ਸਤਿ ਸ੍ਰੀ ਅਕਾਲ ਨਾਜ਼ਰੀਨ ਮੈਂ ਹਾਂ ਤੁਹਾਡਾ ਦੋਸਤ ਪ੍ਰਭ ਆਮ ਦੱਸਣ ਆ ਚੱਦੜ ਜਿਵੇਂ ਕਿ ਤੁਸੀਂ ਸਾਡਾ ਦੇਖ ਰਹੇ ਹੋ YouTube ਚੈਨਲ ਸਫਰ ਨੋਸ਼ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਕਿ ਮੇਰਾ ਪੁੱਤਰ ਪੰਜਾਬੀ ਕਿਉਂ ਨਹੀਂ ਬੋਲਦਾ ਉਹਦੇ ਵਾਸਤੇ ਅਸੀਂ ਆਪਣੇ ਇਲਾਕੇ ਦੇ ਉਹ ਲੋਕ ਜਿਨ੍ਹਾਂ ਨੇ ਪੰਜਾਬੀ ਵਾਸਤੇ ਕੰਮ ਕੀਤਾ ਹੈ ਉਹਨਾਂ ਕੋਲ ਗਾਹੇ ਬਗਾਹੇ ਜਾ ਰਹੇ ਹਾਂ ਜਿਵੇਂ ਕਿ ਮੈਂ ਰਸਤੇ ਚੋਂ ਦੇ ਵੀ ਗੱਲ ਕਰ ਰਿਹਾ ਸਾਂ ਕਿ ਸਿਆਣੇ ਆਂਦੇ ਨੇ ਕਿ ਜਿਹੜੇ ਪਿੰਦੇ ਨੇ ਨਾ ਉਹ ਆਪਣੇ ਝੋਡੇ ਜੀ ਚੰਗੇ ਲੱਗਦੇ ਨੇ ਬਾਜ਼ ਬਾਜ਼ਾ ਨਾਲ ਤੇ ਕਾਂ ਕਾਵਾਂ ਨਾਲ ਅਸੀਂ ਉਸ ਬਾਜ਼ ਕੋ ਲਾਏ ਆ ਜਿਨੇ ਪੰਜਾਬ ਦੇ ਵਿੱਚ ਰਹਿੰਦੇ ਆ ਆ ਪੰਜਾਬੀ ਮਾਂ ਬੋਲੀ ਪੰਜਾਬੀ ਕਲਚਰ ਸਿਰਫ ਦੇਸ਼ ਦੇ ਵਿੱਚ ਨਹੀਂ ਦੇਸ਼ੋਂ ਵਿਦੇਸ਼ ਤੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪ੍ਰਮੋਟ ਕੀਤਾ ਤੇ ਅੱਜ ਪਾਕਿਸਤਾਨ ਦੇ ਵਿੱਚ ਰਹਿੰਦੇ ਆ ਉਹਨਾਂ ਦਾ ਨਾਂ ਸਭ ਤੋਂ ਉੱਤੇ ਲਿਖਿਆ ਜਾਂਦਾ ਉਹਨਾਂ ਦੀ ਮਿਹਰਬਾਨੀ ਕਿ ਉਹਨਾਂ ਸਾਨੂੰ ਆਪਣੇ ਕੋਲ ਬਹਿਣ ਵਾਸਤੇ ਟਾਈਮ ਦਿੱਤਾ ਆਓ ਉਹਨਾਂ ਨਾਲ ਮੁਲਾਕਾਤ ਕਰਨੇ ਆ ਸਾਡੇ ਵੱਡੇ ਵੀਰ ਅੰਜਮ ਸਰੋਇਆ ਸਾਹਿਬ ਕੋ ਤੇ ਨਾਲ ਨਾਲ ਗੱਲਬਾਤ ਕਰਨਿਆ ਤੇ ਨਾਲੇ ਉਹਨਾਂ ਨਾਲ ਆਪਣੇ ਦੁੱਖ ਦਰਦ ਤੇ ਸਾਂਝੀਆਂ ਜਿਹੜੀਆਂ ਨਾ ਉਹ ਇਕੱਠੀਆਂ ਕਰਨਿਆ ਅਸਲਾਮੁਅਲੈਕੁਮ ਅੰਜਮ ਬਾਕੀਅਕੁਮ ਸਲਾਮ ਜੀ ਚਦਰ ਸਾਹਿਬ ਬੜੀ ਮਿਹਰਬਾਨੀ ਔ ਸ਼ੁਕਰ ਅੱਲਾਹ ਦਾ ਸਾਡੇ ਨਾਲ ਬੈਠੇ ਆ ਜੀ ਉਮਰ ਖਿਆਮ ਕੰਬੋ ਸਾਹਿਬ ਅਸੀਂ ਇਹਨਾਂ ਦੇ ਵੀ ਸ਼ੁਕਰਗੁਜ਼ਾਰ ਆ ਜੀ ਆਇਆ ਨੂੰ ਸਤਿ ਬਿਸਮਿਲ੍ਲਾ ਤੁਹਾਡਾ ਆਣਾ ਸਿਰ ਮੱਥੇ ਤੇ ਜਿਹੜਾ ਝੰਡਾ ਤੁਸੀਂ ਚੱਕ ਕੇ ਤੁਰੇ ਆ ਤੇ ਅਸੀਂ ਤੁਹਾਨੂੰ ਇੱਕ ਤਾਂ ਸ਼ਾਬਾਸ਼ ਦੰਨੇ ਬਹੁਤ ਮਿਹਰਬਾਨੀ ਬਹੁਤ ਸੋਹਣਾ ਕੰਮ ਆ ਬਹੁਤ ਸੋਹਣੀ ਗੱਲ ਜਿਹੜੀ ਤੁਸੀਂ ਲੈ ਕੇ ਤੁਰੇ ਆ ਇਹ ਚਲੋ ਦੇਰ ਲੱਗੀ ਹਾਂਜੀ ਪਰ ਫਿਰ ਵੀ ਰਾਹ ਤੇ ਆ ਗਏ ਸ਼ੁਕਰ ਅਲਹੁਕੁਲ ਤੇ ਪਰ ਗਾਇ ਜਿਹੜਾ ਤੁਸੀਂ ਮੇਰਾ ਤਾਰਫ਼ ਕਰਾਇਆ ਨਾ ਜੀ ਇਹ ਤੁਸੀਂ ਉਹ ਲਫ਼ਜ਼ ਮੇਰੇ ਵਾਸਤੇ ਕਹੇ ਜਿਹੜੇ ਮੇਰੇ ਬਣਦੇ ਨਹੀਂ ਸੀ ਦੇ ਸਾਡੇ ਸਾਡੇ ਬੰਦੇ ਇਹ चीज ਸਾਡੋ ਕੋਈ ਬਨਾਵਤੀ ਨਹੀਂ ਕੋਈ ਖਸ਼ਾਮਤ ਨਹੀਂ ਹੈ ਇਹ ਸਾਡੇ ਦਿਲੋਂ ਸਨ ਸਾਡਾ ਪਹਿਲਾ ਸਟਾਫ ਤੁਸੀਂ ਸੋ ਲੇਕਿਨ ਕੁਝ ਮਸਰੂਫੀਆਂ ਤੇ ਬਾਇ ਸਾਰੇ ਇੱਕ ਬੰਦੇ ਦੀ ਆਪਣੀ ਆਪਣੀ ਮਸਰੂਫਤ ਕਾਬੂਤ ਹੁੰਦੀ ਹੈ ਤੇ ਇਹ ਸਾਡਾ ਸਮਾਨ ਅਸੀਂ ਜਿਹੜਾ ਤੁਹਾਨੂੰ ਦੇ ਰਹੇ ਆ ਆਪਣੇ ਦਿਲੋਂ ਦੇ ਰਹੇ ਆ ਤੁਸੀਂ ਬਰਾਏ ਮਿਹਰਬਾਨੀ ਕਬੂਲ ਕਰੋ ਜਿਉਂਦੇ ਵਾਸਤੇ ਰੋ ਜੀ ਤੇ ਉਹ ਇਦਾਂ ਨਾ ਮੈਂ ਗੱਲ ਇਹ ਕਰਦਾ ਸੀਗਾ ਕਿ ਬਾਜ਼ਿਆ ਜਿਹੜਾ ਨਾ ਇਦਾਂ ਹੋਇਆ ਵੀ ਇਹ ਕਈ ਬੰਦੇ ਜਿਹੜੇ ਜਿਨ੍ਹਾਂ ਨੇ ਮਾਂ ਬੋਲੀ ਦੀ ਖidmat ਕੀਤੀ ਪੰਜਾਬੀ ਦੀ ਹੁਣ ਜਿਵੇਂ ਮੈਂ ਬਹੁਤੇ ਨਾਮ ਨਹੀਂ ਹੈ ਤੇ ਬਹੁਤ ਸਾਰੇ ਨਾਮ ਹਾਂਜੀ ਪਰ ਉਹ ਗੁਮਨਾਮ ਹੋ ਗਏ ਹਾਂਜੀ ਮੋਟੀ ਜੀ ਗੱਲ ਕਰਦਾ ਮੈਂ ਜਿਵੇਂ ਅਹਿਸਾਨ ਬਾਜਵਾ ਸਾਹਿਬ ਹਾਂਜੀ ਬਾਬਾ ਅਹਿਸਾਨ ਬਾਜਵਾ ਸਾਹਿਬ ਬਹੁਤ ਵੱਡਾ ਨਾਮ ਹੈ ਸਲਾਮਤ ਰਹੇ ਅੱਲਾਹ ਤਾਲਾ ਉਹਨੂੰ ਸੇਤਾਂ ਰਸਤੀ ਦੇਵੇ ਬਈ ਬਹੁਤ ਵੱਡਾ ਪੰਜਾਬੀ ਦਾ ਨਾਮ ਆ ਮਸ਼ਹੂਰ ਸਾਡੇ ਵਰਗੇ ਹੋ ਗਏ ਪਰ ਜਿਨ੍ਹਾਂ ਨੇ ਅਸਲ ਮਾਂ ਬੋਲੀ ਦੀ ਖਿਦਮਤ ਕੀਤੀ ਉਹ ਅੱਜ ਵੀ ਸਕਰੀਨ ਤੋਂ ਪਿੱਛੇ ਬਿਲਕੁਲ ਬਿਲਕੁਲ ਸਹੀ ਗੱਲ ਮੈਂ ਇੱਕ ਪ੍ਰੋਗਰਾਮ 'ਚ ਗਿਆ ਮਾਂ ਬੋਲੀ ਦਾ ਸੀ ਲਾਹੌਰ ਦੇ ਵਿੱਚ ਇੱਕ ਤਾਂ ਸਾਡੇ ਪ੍ਰੋਗਰਾਮ ਵੀ ਲਾਹੌਰ 'ਚ ਹੀ ਹੁੰਦੇ ਆ ਹਾਂਜੀ ਬਾਕੀ ਸੂਬੇ ਬਾਕੀ ਜ਼ਿਲ੍ਹਿਆਂ 'ਚ ਵੀ ਹੋਣੇ ਚਾਹੀਦੇ ਹੋਣੇ ਚਾਹੀਦੇ ਤੇ ਹੋਇਆ ਕਰਨਗੇ ਜੋ ਤੁਹਾਡੇ ਵਰਗੇ ਪੁੱਤਰ ਹਾਂਜੀ ਇਨਸ਼ਾਅੱਲਾ ਤੁਹਾਡੇ ਵਰਗੇ ਪੁੱਤਰ ਜਦੋਂ ਅੱਗੇ ਆਏ ਹਨ ਨਾ ਤੇ ਹੁਣ ਸਾਰਿਆਂ ਜ਼ਿਲ੍ਹਿਆਂ 'ਚ ਹੋਇਆ ਕਰਨਗੇ ਉੱਥੇ ਇੱਕ ਬੰਦਾ ਮੈਨੂੰ ਮਿਲਿਆ ਤੇ ਬਾਬਾ ਸੀ ਸਰਗੋਦੇ ਦਾ ਉਹ ਮੈਨੂੰ ਕਹਿਣ ਲੱਗਾ ਕਹਿੰਦਾ ਵੀ ਉਹ ਤੂੰ ਨਸੀਬਾਂ ਵਾਲਾ ਤੈਨੂੰ ਮਾਂ ਦੀ ਦੁਆ ਕਹਿੰਦਾ ਮੈਂ ਨਾ ਪੰਜਾਬੀ ਦੀਆਂ 11 ਕਿਤਾਬਾਂ ਲਿਖੀਆਂ ਮੈਂ ਰੇਡਵੇ ਤੇ ਬੋਲਦਾ ਵੀ ਹੂੰ ਮੈਨੂੰ ਸਰਗੋਦੇ ਦੇ ਵਿੱਚ ਪੂਰੇ ਚ ਵੀ ਬੰਦੇ ਨਹੀਂ ਜਾਣਦੇ ਆਏ ਤੇ ਤੂੰ ਖਾਲੇ ਬੰਨੇ ਤੇ ਬਹਿ ਕੇ ਤੇ ਤੈਨੂੰ ਇਸ ਦੁਨੀਆ ਦੇ ਵਿੱਚ ਜਾਣਦੀ ਤੇ ਮੈਨੂੰ ਉਦੋਂ ਇਸ ਗੱਲ ਦਾ ਨਾ ਅਹਿਸਾਸ ਹੋਇਆ ਉਹਨਾਂ ਨੇ ਤਾਂ ਮੈਨੂੰ ਦਵਾਈ ਦੇਈ ਪਰ ਮੈਨੂੰ ਅਹਿਸਾਸ ਇਹ ਗੱਲ ਦਾ ਹੋਇਆ ਵੀ ਇਹ ਬੰਦੇ ਵੀ ਜਿਹੜੇ ਅਸਲ ਕਿ 11 ਕਿਤਾਬਾਂ ਮੰਜੇ ਤੇ ਬਹਿ ਕੇ ਗੱਲਾਂ ਕਰੀਆਂ ਸੌਖੀਆਂ ਹਾਂਜੀ ਹਾਂਜੀ ਪਰ 11 ਕਿਤਾਬਾਂ ਮਾਂ ਬੋਲੀ ਪੰਜਾਬੀ ਵਾਸਤੇ ਲਿਖਣੀਆਂ ਬੜੀਆਂ ਔਖੀਆਂ ਬੜਾ ਔਖਾ ਤੇ ਇਦਾਂ ਦੇ ਬੜੇ ਨਾਮ ਆ ਹੁਣ ਇੱਕ ਸਿੰਧ ਦੇ ਵਿੱਚੋਂ ਆਏ ਬਜ਼ੁਰਗ ਉਹ ਅਲਫ ਦੇ ਉਹਨਾਂ ਨੇ ਪੰਜਾਬੀ ਦੀ ਨਾ ਅਲਫ ਦੇ ਨਹੀਂ ਇੱਕ ਇੱਕ ਦੋ ਹਰਫ ਜਿਹੜੇ ਅੱਜ ਤੱਕ ਨਹੀਂ ਵਿੱਚ ਪਾਏ ਸੀ ਉਹਨਾਂ ਨੇ ਵਿੱਚ ਨਵੇਂ ਪਾਏ ਉਹਨਾਂ ਦੀ ਏਡੀ ਵੱਡੀ ਖੇਮਤ ਉਹਨਾਂ ਨੂੰ ਨਾਂ ਨਹੀਂ ਉਹਨਾਂ ਦੇ ਚਿੱਤੇ ਜੇ ਕਦੀ ਰੱਬ ਨੇ ਚਾਇਆ ਤੇ ਮੁਲਾਕਾਤ ਕਰਾਵਾਂਗੇ ਇਨਸ਼ਾਅੱਲਾ ਪਰ ਮੈਂ ਗੱਲ ਕਰਦਾ ਬਹੁਤ ਸਾਰੇ ਬੰਦੇ ਆ ਜਿਨ੍ਹਾਂ ਨੇ ਆਪਣਾ ਹਿੱਸਾ ਪਾਇਆ ਵੀ ਕਿਤੇ ਗਿਣਤੀ ਚਾਹਦੇ ਆ ਕਿਤੇ ਗਿਣਤੀ ਚ ਨਹੀਂ ਆਂਦੇ ਤੇ ਅਸੀਂ ਇਹ ਵੀ ਕੋਸ਼ਿਸ਼ ਕਰਨੀ ਆ ਆਪਾਂ ਰਲ ਕੇ ਇਨਸ਼ਾ ਅੱਲਾਹ ਜਿਹੜੇ ਬੰਦਿਆਂ ਦੀ ਅਸਲ ਖੇਦਮਤ ਆ ਨਾ ਆਪਾਂ ਉਹਨਾਂ ਨੂੰ ਵੀ ਲਿਆ ਕੇ ਅੱਗੇ ਦੁਨੀਆ ਨੂੰ ਦਿਖਾਣਾ ਵੀ ਭਾਈ ਆ ਬੰਦੇ ਆ ਜਿਨ੍ਹਾਂ ਨੇ ਮਾਂ ਬੋਲੀ ਦੀ ਖੇਦਮਤ ਕੀਤੀ ਆ ਜਿਹੜਾ ਮੁੱਦਾ ਤੁਸੀਂ ਲੈ ਕੇ ਤੁਰੇ ਆ ਵੀ ਮੇਰਾ ਪੁੱਤ ਪੰਜਾਬੀ ਕਿਉਂ ਨਹੀਂ ਬੋਲਦਾ ਪੁੱਤ ਕਿਦਾਂ ਬੋਲੇ ਕੋਈ ਨਾ ਜਿਹੜਾ ਬਾਬਾ ਚੜਿਆ ਨਾ ਉਹਦੇ ਤੇ ਲਾਰੀ ਤੇ ਹੂੰ ਤੇ ਉਹ ਅੱਗੇ ਇੱਕ ਬੰਦਾ ਬੈਠਾ ਤੇ ਇੱਕ ਸੀਟ ਦੇ ਉੱਤੇ ਉਹਨੇ ਸਾਫਾ ਰੱਖਿਆ ਸੀਟ ਮੱਲੀ ਉਹਨੇ ਹਾਂ ਤੇ ਬਾਬੇ ਨੇ ਕਿਹਾ ਵੀ ਇੱਥੇ ਉਹ ਸਾਫਾ ਚੱਕਿਆ ਨਾ ਤੇ ਬਹਿ ਗਿਆ ਹੂੰ ਉਹ ਕਹਿੰਦਾ ਵੀ ਬਾਬਾ ਤੈਨੂੰ ਦੇਖਦਾ ਨਹੀਂ ਵੀ ਮੈਂ ਸੀਟ ਮੱਲੀ ਸਾਫਾ ਰੱਖਿਆ ਸੀਟ ਮੱਲੀ ਸੀਟ ਮੱਲੀ ਏ ਤੇ ਆਖੇ ਮੇਰੀ ਵਾਈਫ ਮੇਰੇ ਨਾਲ ਹੈ ਅੱਛਾ ਉਹ ਬੰਦਾ ਕਹਿਣ ਲੱਗਾ ਬਾਬੇ ਨੂੰ ਹਾਂ ਵੀ ਮੇਰੀ ਬੁੱਢੀ ਮੇਰੇ ਨਾਲ ਹੈ ਉਹਨੇ ਉਹਨੇ ਵਾਈਫ ਹੀ ਕਿਹਾ ਉਹਨੇ ਕਹੇ ਮੇਰੀ ਵਾਈਫ ਮੇਰੇ ਨਾਲ ਆ ਤੇ ਹੁਣ ਬਾਬਾ ਕਹਿੰਦਾ ਵੀ ਯਾਰ ਜੇ ਉਹ ਕੋਈ ਬਹੁਤ ਹੀ ਭਾਰੀ ਛਾਤੇ ਪਚਾ ਦੇ ਹਾਂ ਯਾ ਸੀਲ ਠੇੜ ਦੇ ਦੰਨੇ ਆ ਤੇ ਜੇ ਭਾਈ ਨਹੀਂ ਹਰਦਾ ਤੇ ਮੇਰੀ ਝੋਲੀ ਅਬੇ ਮੇਰੇ ਨਾ ਮੇਰੀ ਇਧਰ ਕੀ ਬਣਾ ਵਾਈਫ ਭਾਈ ਕੌਣ ਹੁੰਦੀ ਸਾਡੇ ਨਿਆਣਿਆਂ ਦੇ ਸਾਡੇ ਬਜ਼ੁਰਗਾਂ ਦੀ ਜਦੋਂ ਜ਼ੁਬਾਨ ਹੀ ਇੱਕ ਨਹੀਂ ਰਹੀ ਹਾਂਜੀ ਤੇ ਉਹ ਕਿਵੇਂ ਲਾਗੇ ਲੱਗਣਗੇ ਮੁੰਡਾ ਬੋਲਦਾ ਤੁਸੀਂ ਪੜਤਾ ਅੰਗਰੇਜ਼ੀ ਸਕੂਲ ਚ ਤੁਸੀਂ ਕਹਿੰਦੇ ਆ ਵੀ ਅਸੀਂ ਜੰਮਦਾ ਅੰਗਰੇਜ਼ ਬਣਾਣਾ ਹਾਂ ਜਿਹੜਾ ਪਿਓ ਆ ਉਹ ਬੋਲਦਾ ਪੰਜਾਬੀ ਸਹੀ ਹੈ ਉਹ ਪਿੱਛੋਂ ਕੋ ਅੰਬਾਲੇ ਦਾ ਉੱਠਿਆ ਕੋ ਜਲੰਧਰ ਦਾ ਕੋ ਅਮਰਸਰ ਦਾ ਕੋ ਕਿਤੇ ਦਾ ਸਹੀ ਸਹੀ ਉਹ ਬੋਲੀ ਉਹ ਲੈ ਕੇ ਬੈਠਾ ਉਹ ਦਾਦੇ ਪੋਤੇ ਦੀ ਬੋਲੀ ਇੱਕ ਨਹੀਂ ਰਹੀ ਤਾਂ ਫਿਰ ਪੁੱਤਰਾ ਕਿਵੇਂ ਪੰਜਾਬੀ ਬਣਿਆ ਕਿਸੇ ਮਾਂ ਦਾ ਪੁੱਤ ਨਾ ਖੜੀ ਗਿਆ ਹੂੰ ਤੇ 20 ਸਾਲਾਂ ਬਾਅਦ ਉਹ ਮਾਂ ਨੂੰ ਲੱਭਿਆ ਸਹੀ ਤੇ 20 ਸਾਲਾਂ ਬਾਅਦ ਮਾਂ ਨੇ ਨਾ ਪਹਿਲੀ ਗੱਲ ਉਹਨੂੰ ਜੱਫੀ ਪਾ ਕੇ ਪੁੱਛੀ ਉਹ ਤਾਂ ਆਪਣੀ ਬੋਲੀ ਤਾਂ ਨਹੀਂ ਭੁੱਲਿਆ ਹੂੰ ਉਹ ਕਹਿੰਦੀ ਹੈ ਉਹ ਕੋ ਕਹਿੰਦਾ ਵੀ ਨਹੀਂ ਮਾਂ ਬੋਲੀ ਤਾਂ ਮੈਂ ਉਹੀ ਬੋਲਾਂ ਉਹ ਕਹਿੰਦੀ ਫਿਰ ਤੂੰ ਖੜੀਜਾ ਹੀ ਨਹੀਂ ਖੜੀਜਾ ਹੀ ਨਹੀਂ 20 ਸਾਲ ਦਾ ਉਹਦਾ ਸਫਰ ਐਵੇਂ ਇੱਕ ਸੈਕਿੰਡ ਵਿੱਚ ਕੱਟਿਆ ਗਿਆ ਹਾਂ ਉਹ ਕਹਿੰਦੀ ਜੇ ਤੂੰ ਆਪਣੀ ਬੋਲੀ ਹੀ ਨਹੀਂ ਨਾ ਭੁੱਲਿਆ ਤੇ ਤੂੰ ਖੜੀਜਾ ਹੀ ਨਹੀਂ ਤੂੰ ਤਾਂ ਮੇਰੇ ਕੋਲ ਹੀ ਹੈ ਜਦੋਂ ਤੂੰ ਮਾਂ ਬੋਲੀ ਕੋਲ ਰੱਖੀ ਹੈ ਤੇ ਮਾਂ ਤੇ ਤੇਰੇ ਕੋਲ ਰਹੀ ਹੈ ਵਾ ਵ ਜਿਹੜੀ ਦੂਰੀ ਬਣੀ ਹੈ ਨਾ ਮਾਂ ਤੇ ਪੁੱਤ ਦੀ ਵੀ ਇਸ ਟਾਈਮ ਬਣ ਗਈ ਹੂੰ ਸਾਡੀਆਂ ਹੁਣ ਜਿਹੜੀਆਂ ਗਾਂ ਬੇਬੀਆਂ ਆਪ ਹੋ ਇੰਨੀ ਅੰਗਰੇਜ਼ੀ ਨਹੀਂ ਬੋਲਦੀਆਂ ਪਰ ਉਹ ਨਿਆਣੇ ਨੂੰ ਕਹਿੰਦੀਆਂ ਤੂੰ ਬੋਲ ਬੋਲ ਦੀ ਮਾਂ ਪੁੱਤ ਦੀ ਬੋਲੀ ਇੱਕ ਨਹੀਂ ਰਹੀ ਤੇ ਫਿਰ ਉਹ ਕਿੱਡਾ ਵੱਡਾ ਦੋਖਾ ਹੈ ਉਹ ਤੁਹਾਡੀ ਗੱਲ ਵੀ ਜਿਹੜੀ ਮਾਂ ਬੋਲੀ ਦੇ ਨਾਲ ਮਨਸੂਬ ਕੀਤੀ ਗਈ ਹੈ ਗੱਲ ਅਗਰ ਉਹ ਮਾਂ ਦੀ ਬੋਲੀ ਉਹ ਨਹੀਂ ਰਹੀ ਹੈ ਤੇ ਬੱਚੇ ਦੀ ਬੋਲੀ ਫਿਰ ਹੋ ਕੇ ਬੱਚੇ ਦੀ ਬੋਲੀ ਕਿੱਦਾਂ ਰਹੂ ਦੇਖੋ ਜੀ ਅਸੀਂ ਸਰੋਇਆ ਸਾਹਿਬ ਤਿੰਨ ਚਾਰ ਜ਼ਿਲ੍ਹੇ ਟੱਪ ਕੇ ਤੁਹਾਡੇ ਕੋਲ ਆਏ ਆ ਇੱਕ ਮੋਹ ਲੈ ਕੇ ਆਏ ਆ ਇੱਕ ਖਿੱਚ ਲੈ ਕੇ ਆਏ ਆ ਔਰ ਸ਼ੁਕਰ ਅਲਹੁਮਦੁਲਿਲਾ ਕਿ ਤੁਸੀਂ ਉਸ ਮਾਮਲਾਤ ਨੂੰ ਲੈ ਕੇ ਸਾਨੂੰ ਬੜਾ ਅੱਛਾ ਵੈਲਕਮ ਕੀਤਾ ਹੈ ਸਾਨੂੰ ਇਹ ਦੱਸੋ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰੋ ਕਿ ਤੁਸੀਂ ਇਹ ਬੜਾ ਔਖਾ ਕੰਮ ਸੀ ਇਹ ਸੋਸ਼ਲ ਮੀਡੀਆ ਦੇ ਵਿੱਚ ਬੜੀਆਂ-ਬੜੀਆਂ ਹਸਤੀਆਂ ਮੌਜੂਦ ਨੇ ਉਹਨਾਂ ਵਿੱਚ ਸੋਸ਼ਲ ਮੀਡੀਆ ਨੂੰ ਇਸਤੇਮਾਲ ਕਰਨ ਦਾ ਤੁਹਾਨੂੰ ਖਿੱਚ ਕਿਵੇਂ ਆਈ ਕੀ ਇਹ ਪਲੈਨਿੰਗ ਸੀ ਜਾਂ ਕਿ ਹਾਦਸਾਤੀ ਤੌਰ ਤੇ ਕੋ ਤੁਹਾਡੀ ਵੀਡੀਓ ਵਾਇਰਲ ਹੋਈ ਔਰ ਤੁਸੀਂ ਮਾਸ਼ਾਅੱਲਾ ਅੱਜ ਲੱਖਾਂ ਵਾਂ ਤੁਹਾਡੀ ਫੈਨ ਫਾਲੋਇੰਗ ਇਹ ਅਸੀਂ ਡੇਰੇ ਤੇ ਆਏ ਹਾਂ ਮਾਸ਼ਾਅੱਲਾ 50-60 ਬੰਦੇ ਨੇ ਬੈਠੇ ਨੇ ਲੰਗਰ ਪਾਣੀ ਚੱਲ ਰਿਹਾ ਹੈ ਲੋਕ ਆ ਰਹੇ ਨੇ ਜਾ ਰਹੇ ਨੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਡੇਰੇਦਾਰੀ ਨਿਜ਼ਾਮ ਤੁਸੀਂ ਰੱਖਿਆ ਇਹਨੂੰ ਕਿਵੇਂ ਤੁਸੀਂ ਬਿਆਨ ਕਰਦੇ ਹੋ ਇਨਾ ਜੀ ਇਹ ਤਾਂ ਬੜੀ ਬੜੀ ਲੋਕਾਂ ਨੂੰ ਦੱਸਿਆ ਵੀ ਮੈਂ ਆਇਆ ਤਾਂ ਰੱਬੀ ਸਬਬੀ ਹੈ ਸਿਆਣੇ ਕਹਿੰਦੇ ਵੀ ਅੰਨੇ ਦੇ ਪੈਰ ਥੱਲੇ ਬਟੇਰਾ ਆਇਆ ਸ਼ਿਕਾਰੀ ਬਣ ਗਿਆ ਤੇ ਲੋਕ ਆਂਦੇ ਮਿਲਣ ਵਾਸਤੇ ਪਿਆਰ ਕਰਦੇ ਆ ਹੈ ਰੱਬ ਨਾ ਮਾਰੇ ਡਾਂਗੀ ਕਲੱਲੀ ਦੰਦਾ ਮੱਤ ਵੀ ਦਿਲਾਂ ਚ ਬੰਦਿਆਂ ਦੇ ਰੱਬ ਨੇ ਪਿਆਰ ਪਾਇਆ ਤੇ ਉਹ ਅੱਲਾ ਦਾ ਵੀ ਸ਼ੁਕਰਗੁਜ਼ਾਰ ਆ ਤੇ ਬੰਦਿਆਂ ਦਾ ਵੀ ਸ਼ੁਕਰਗੁਜ਼ਾਰ ਆ ਵੀ ਆਂਦੇ ਤੁਹਾਡੇ ਵਰਗੇ ਭਰਾ ਆ ਕੇ ਹੁਣ ਤੁਸੀਂ ਇੱਜ਼ਤ ਦਿੱਤੀ ਆ ਕਿੱਥੇ ਸ਼ਹਿੂਪੁਰਾ ਹਾਂ ਜੀ ਬਿਲਕੁਲ ਇੰਨਾ ਗੁੰਮਾ ਬਣਿਆ ਇੰਨੀ ਗਰਮੀ ਲੋਕ ਸਕਿਆਂ ਕੋ ਨਹੀਂ ਜਾਂਦੇ ਤੁਸੀਂ ਇੰਨਾ ਪੈਂਡਾ ਕਰਕੇ ਤੇ ਸਾਡੇ ਕੋ ਆਏ ਬੈਠੇ ਸਾਡੀ ਸਾਡੀ ਫਾਇਸੀ ਵਾਲਾ ਪੂਰੀ ਤੇ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਅਸੀਂ ਡੇਰੇ ਤੇ ਜਿਹੜਾ ਹੁੰਦਾ ਨਾ ਅਸਲ ਹਾਂਜੀ ਉਹ ਚ ਬੰਦਾ ਸੌਖਾ ਰਹਿੰਦਾ ਵਾਹ ਵਾਹ ਹੁਣ ਮੇਰੀ ਬੋਲੀ ਆ ਹਾਂ ਮੇਰੀ ਬੋਲੀ ਪੰਜਾਬੀ ਹੈ ਹਾਂ ਮੈਨੂੰ ਕਿਤੇ ਲੜਨਾ ਪੈ ਜੇ ਹਾਂ ਕਿਸੇ ਨਾਲ ਅਫਸੋਸ ਕਰਨਾ ਪੈ ਜੇ ਹਾਂ ਕਿਸੇ ਨਾਲ ਮਖੌਲ ਕਰਨਾ ਪੈ ਜੇ ਜੇ ਤਾਂ ਮੈਂ ਆਪਣੀ ਬੋਲੀ ਚ ਕਰੂੰਗਾ ਤੇ ਮੈਂ ਸੌਖਾ ਸੌ ਜਾਂ ਮੈਂ ਦੋਈ ਬੋਲੀ ਨੂੰ ਹੱਥ ਪਾਣਾ ਮੈਂ ਔਖਾ ਹੋ ਜਾ ਔਖਾ ਹੋ ਜਾ ਐਵੇਂ ਇਦਾਂ ਤੇ ਉਹ ਫਿਰ ਜੇ ਅਸੀਂ ਆਪਣੀ ਅਸਲ ਚ ਰਹੀਏ ਆਪਣੀ ਾਕਾਤ ਚ ਰਹੀਏ ਨਾ ਤੇ ਸੌਖਿਆ ਰਵਾਂਗੇ। ਕੀ ਬਾਤ ਹੈ। ਤੂੰ ਸੁਰਤ ਗੱਲ ਦੀ। ਹਾਂ ਤੇ ਜੇ ਮੈਂ ਹੁਣ ਇੱਥੇ ਬਾਹਰ ਸੋਫੇ ਕੱਢਣ ਲੱਗ ਜਾਵਾਂ ਮੈਂ ਔਖਾ ਹੋਊਂਗਾ। ਤੇ ਜੋ ਹੈਗੇ ਆ ਉਹ ਰਹਿਣਾ ਚਾਹੀਦਾ। ਤੇ ਫਿਰ ਇਹ ਜੋ ਸਾਡੀ ਜਿਹੜੀ ਅਸਲ ਪਛੋਕੜ ਆ ਇਹੀ ਖੇਚ ਆ ਇਹੀ ਮੋੜ ਆ। ਤੇ ਮੁੜ ਕੇ ਲੋਕ ਇੱਧਰ ਨੂੰ ਆ ਰਹੇ ਆ। ਹੂੰ। ਮੈਂ ਕਈ ਵਾਰੀ ਗੱਲ ਕੀਤੀ ਹੈ ਵੀ ਇਹ ਜਿਹੜਾ ਬੰਦੇ ਦੇ ਦਿਮਾਗ ਤੇ ਪ੍ਰੈਸ਼ਰ ਬਣਦਾ, ਅਮੀਰ ਬੰਦੇਆਂ ਤੇ ਬਣਦਾ ਬਿਮਾਰੀ ਹੈ। ਹਾਂ। ਉਹ ਪਿੰਡਾਂ ਨੂੰ ਆ ਜਾਣ। ਉਹ ਪ੍ਰੈਸ਼ਰ ਮੁੱਕ ਜਾਂਦਾ ਕਿਉਂ ਉਹ ਉਹ ਮੋਢਾ ਸਾਡਾ ਉਹ ਸਾਡਾ ਪਛੋਕੜ ਤੇ ਇਹ ਜੀ ਪ੍ਰੋਗਰਾਮ ਕੋਈ ਨਹੀਂ ਸੀ ਇਹ ਬਸ ਰੱਬ ਰੱਬੀ ਸਬਬੀ ਰੱਬੀ ਸਬਬੀ ਸੀ ਹਾਂ ਜੀ ਤੁਹਾਡੇ ਹਾਂ ਜੀ ਸਰੋਇਆ ਸਾਹਿਬ ਤੁਸੀਂ ਅ ਅੱਜ ਕੱਲ ਦੇ ਦੌਰ ਦੇ ਵਿੱਚ ਬੜੇ ਸਾਰੇ ਲੋਕਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ ਏ ਚੜ੍ਹਦੇ ਪੰਜਾਬ ਦਾ ਤੇ ਲਹਿੰਦੇ ਪੰਜਾਬ ਦਾ ਇੱਕ ਪੁਰਾਣਾ ਤਾਲੂਕ ਹੈ ਅਗਰ ਸੰਦਾਲੀ ਤੋਂ ਪਿੱਛੇ ਚਲੇ ਜਾਈਏ ਤੇ ਇਹ ਪੰਜਾਬ ਇਕੱਠਾ ਹੀ ਸੀ ਅਸੀਂ ਦੇਖਨੇ ਆ ਅਸੀਂ ਖੁਦ ਤੁਹਾਡੇ ਫੈਨ ਹਾਂ ਅਸੀਂ ਦੇਖਨੇ ਆ ਤੁਹਾਡੀ ਵੀਡੀਓਜ਼ ਤੇ ਚੜ੍ਹਦੇ ਪੰਜਾਬ ਦੇ ਵਿੱਚੋਂ ਬਹੁਤ ਸਾਰੀ ਆਵਾਮ ਆ ਕੇ ਤੁਹਾਡੇ ਇਸ ਜਿਹਰੇ ਦੀ ਰੌਣਕ ਬੰਦੀ ਏ ਉਹਨਾਂ ਨਾਲ ਮਿਲ ਕੇ ਕਿਹਦਾ ਲੱਗਦਾ ਹੈ ਉਹਨਾਂ ਦੀ ਸਕਾਫਤ ਤੁਹਾਡੀ ਸਕਾਫਤ 47 ਦੀ ਵਣ ਤੋਂ ਬਾਅਦ ਕੋਈ ਤਬਦੀਲੀ ਵੇਖਦੇ ਹੋ ਜਾਂ ਕਿ ਉਹ ਵੀ ਆਪਣੀ ਪਛੋਕੜ ਨਾਲ ਜੁੜੇ ਨੇ ਔਰ ਉਹਨਾਂ ਦੀ ਕੋਸ਼ਿਸ਼ ਇਹਨਾਂ ਪਿੰਨਾਂ ਤੋਂ ਜਿਹੜੇ ਉੱਠ ਕੇ ਮਾਈਗ੍ਰੇਟ ਹੋ ਕੇ ਗਏ ਨੇ ਉਹ ਇਸੇ ਹੀ ਕਲਚਰ ਦੇ ਵਿੱਚ ਵਾਪਸ ਆਣ ਔਰ ਤੁਹਾਡੇ ਨਾਲ ਮੁਲਾਕਾਤ ਕਰਦੇ ਨੇ ਸੀ ਤੇ ਇੰਜ ਵੇਖਨੇ ਆ ਜਿਵੇਂ ਘਰ ਦੇ ਜੀ ਵਾਪਸ ਆ ਗਏ ਨੇ ਹਾਂਜੀ ਉਹ ਉਹ ਵਿਚਾਰੇ ਨਾ ਉਹ ਸਿਰਫ ਗੱਲਾਂ ਤੱਕ ਰਹਿ ਗਏ ਉਨਾ ਕੋਲ ਪੰਜਾਬ ਨਹੀਂ ਬਚਿਆ ਹੂੰ ਉਹ ਪੰਜਾਬ ਉਹਥੇ ਉਹ ਰਿਹਾ ਹੀ ਨਹੀਂ ਜਿਹੜਾ ਪੰਜਾਬ ਐਸ ਟਾਈਮ ਸਾਡੇ ਕੋਲ ਆ ਨਾ ਹਾਂਜੀ ਉਹ ਉਥੇ ਨਹੀਂ ਰਿਹਾ ਸਹੀ ਉਹਨ ਜੁਨਾ ਨੇ ਫਿਲਮਾਂ ਜਰੂਰ ਬਣਾਈਆਂ ਆਪਣਾ ਪਛੋਕਰ ਲੋਕਾਂ ਨੂੰ ਦਿਖਾਇਆ ਜਰੂਰ ਫਿਲਮਾਂ ਦੇ ਰਾਈ ਦਿਖਾਇਆ ਫਿਲਮਾਂ ਦੇ ਰਾਈ ਸਾਰਾ ਕੁਝ ਕਰਿਆ ਪਰ ਉਹ ਬਚਾ ਨਹੀਂ ਸਕੇ ਓਏ ਹੋਏ ਉਹ ਜਦੋਂ ਇੱਥੇ ਆਂਦੇ ਆ ਨਾ ਉਹ ਫੇਰ ਕਹਿੰਦੇ ਆ ਵੀ ਯਾਰ ਅਸਲ ਪਛੋਕਰ ਦਾ ਤੁਹਾਡੇ ਕੋਲ ਆ ਅਸਲ ਪੰਜਾਬ ਤੁਹਾਡੇ ਕੋਲ ਆ ਉਹ ਉਸ ਟਾਈਮ ਤੋਂ ਉਹਨਾਂ ਨੇ ਨਾ ਗੇਅਰ ਪੰਜਵਾਂ ਲਾ ਲਿਆ ਤੇ ਸਪੀਡਾ ਤਰੱਕੀ ਕਰ ਗਿਆ ਉਹ ਪੰਜਾਬ ਬਾਰਲੇ ਮੁਲਖਾਂ ਚਲੇ ਗਏ ਪੈਸਾ ਕਮਾ ਲਿਆ ਕੱਚੇ ਘਾਟਾ ਕੇ ਵੱਡੀ ਵੱਡੀਆਂ ਕੋਠੀਆਂ ਪਾ ਕੇ ਤੇ ਉੱਤੇ ਟਰੈਕਟਰ ਕਢਾਏ ਹੋਏ ਹਾਂ ਇੰਜੀ ਦੇਖੀਦਾ ਦੇਖੀਦਾ ਬਿਲ ਪਰ ਉਹ ਉਹ ਪੰਜਾਬ ਨਹੀਂ ਰਹੀ ਸਹੀ ਗੱਲ ਵੀ ਜਿਹੜਾ ਟਰੈਕਟਰ ਵਿੱਚ ਬਾਰੇ ਦਾ ਸੋਨਾ ਨਹੀਂ ਲੱਗਦਾ ਵਾਂਝੀ ਸੋਨਾ ਲੱਗਦਾ ਵਾਂਝ ਸੋਨਾ ਲੱਗਦਾ ਜ਼ਬਾਰਿਆਂ ਤੇ ਕਾਉਂਟ ਚੜਾਉਂਦਾ ਨਾ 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 ਲੇਕਿਨ ਉਹਨਾਂ ਨੇ ਜ਼ਬਾਰੇ ਨੂੰ ਚੜਾਇਆ ਤੇ ਕਲਚਰ ਕਲਟੀ ਖਾ ਗਿਆ ਕਲਟੀ ਤੇ ਉਹ ਹੁਣ ਤਰਸੇ ਪਏ ਆ ਇਸ ਪੰਜਾਬ ਨੂੰ ਵਾ ਵਾ ਉਹ ਉਹਨਾਂ ਦੇ ਬਜ਼ੁਰਗਾਂ ਕੋ ਹੈ ਜਿਹੜੇ ਗਉਂਦੇ ਨੇ ਜੀ ਬਿਲਕੁਲ ਉਹ ਅਸੀਂ ਜਿਹੜੀ ਦੂਸਰੀ ਨਸਲ ਉਹਨਾਂ ਦੇ ਬਜ਼ੁਰਗਾਂ ਤੋਂ ਬਾਅਦ ਦੀ ਹੁੰਦੀ ਹੈ ਤੁਹਾਡੇ ਕੋਲ ਵੇਖਨੇ ਆ ਇੱਕ ਤੇ ਤੁਹਾਡਾ ਮੁਹੱਬਤ ਕਰਨ ਦਾ ਅੰਦਾਜ਼ ਇਹੋ ਜਿਹਾ ਵੀ ਉਹ ਹਰ ਬੰਦੇ ਨੂੰ ਖਿੱਚਦਾ ਹੈ ਆਪਣੀ ਤਰਫ ਖੋ ਲੈ ਜਾਂਦਾ ਹੈ ਤੇ ਦੂਸਰਾ ਇਹ ਮੇਰਾ ਸਵਾਲ ਬੜੀ ਦੇਰ ਦਾ ਸੀ ਜ਼ਿਹਨ 'ਚ ਵੀ ਉਹਨਾਂ ਦੇ ਨਾਲ ਮਿਲ ਕੇ ਕਿਉਂਕਿ ਸਾਡਾ ਉਹਨਾਂ ਨਾਲ ਡਾਇਰੈਕਟਲੀ ਉਸ ਹਿਸਾਬ ਨਾਲ ਤਾਂ ਰابطਾ ਨਹੀਂ ਰਹਿੰਦਾ ਤੁਸੀਂ ਤੇ ਮਹਿਮਾਨ ਨਵਾਜ਼ੀ ਵੀ ਉਹਨਾਂ ਦੀ ਕਰਦੇ ਹੋ ਤੇ ਇਹ ਤੇ ਫਿਰ ਇੱਕ ਬੜਾ ਇਹਦਾ ਹੱਲ ਦੱਸੋ ਕੀ ਹੋਣਾ ਚਾਹੀਦਾ ਪੰਜਾਬ ਨੂੰ ਸੰਜਾ ਕਿਸ ਤਰੀਕਾ ਕੀਤਾ ਜਾ ਸਕਦਾ ਹੈ ਆਪਣੀ ਸਕਾਫਟ ਨੂੰ ਕਿਵੇਂ ਬਚਾਇਆ ਜਾ ਸਕ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਤੁਸੀਂ ਕਿਹਾ ਵੀ ਉਹ ਮਿਲ ਲੱਗਦਾ ਕਿਵੇਂ ਦਾ ਨਾ ਨੂੰ ਮਿਲ ਕੇ ਦੋ ਭਰਾ ਹੋਣ ਨਾ ਜੀ ਉਹ ਵੇੜੇ 'ਚ ਕੰਦ ਪਾ ਲੈਣ ਵੱਖਰੇ ਹੋ ਜਾਣ ਇਹ ਪੰਜਾਬ ਇਦਾਂ ਹੀ ਆ ਇਹ ਸਿਰਫ ਵੇੜੇ 'ਚ ਕੰਦ ਹੋਈ ਹੋਈ ਆ ਬਾਕੀ ਉਹ ਸਾਡੇ ਵਿੱਚੋਂ ਆ ਅਸੀਂ ਉਹਨਾਂ 'ਚੋਂ ਆ ਇੱਕ ਸਾਆਂ ਜਾਂ ਬੜੀ ਪੁਰਾਣੀ ਸਾਡੇ ਪਿਓ ਦਾਦੇ ਲਾ ਦੀ ਤੇ ਉਹ ਤਾਂ ਹੁਣ ਕਹਿ ਲਓ ਵੀ ਹੁਣ ਵਿੱਚ ਬਾਰਡਰ ਬਣ ਗਏ ਲਕੀਰਾਂ ਖਿੱਚੀ ਗਈਆਂ ਉਹ ਤਾਂ ਵੱਖਰੀ ਗੱਲ ਆ ਤੇ ਇਹ ਜਿਹੜੇ ਹੁਣ ਬਾਰਡਰ ਲਕੀਰਾਂ ਬਣ ਗਈਆਂ ਨਾ ਇਹ ਹੁਣ ਬਣ ਗਈਆਂ ਇਹ ਹੁਣ ਮੰਨਣਾ ਪੈਣਾ ਹੁਣ ਉੰਜ ਦਿਲ ਨੂੰ ਆਸਰਾ ਜਿੰਨਾ ਮਰਜ਼ੀ ਦੇਈ ਰੱਖੀਏ ਵੰਡੀ ਜਿਹੜੀ ਬੰਦੀ ਗਈ ਇਹ ਹੁਣ ਵੰਡੀ ਗਈ ਆ ਇਹ ਹੁਣ ਮੰਨਣੀ ਪੈਣੀ ਆ ਹਾਂ ਸਰਕਾਰਾਂ ਇਹ ਕੰਮ ਕਰ ਸਕਦੀਆਂ ਤੂੰ ਮੈਂ ਨਹੀਂ ਕਰ ਸਕਦੇ ਸਰਕਾਰਾਂ ਚ ਇੰਨਾ ਮੋਹ ਪਿਆਰ ਬਣ ਜੇ ਲੈਣ ਦੇਣ ਬਣ ਜੇ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਦੱਸਦੇ ਆ ਵੀ ਬਾਰਡਰ ਇਦਾਂ ਲਕੀ ਰਹੀ ਆ ਲਕੀ ਰਹੀ ਆ ਤੇ ਉਹ ਜਿੱਦਾਂ ਮਰਜ਼ੀ ਆਂਦੇ ਜਾਂਦੇ ਕੋਈ ਵੀਜ਼ੇ ਦੀ ਲੋੜ ਨਹੀਂ ਪੈਂਦੀ ਸਾਡੇ ਮੁਲਕਾਂ ਦਾ ਪਿਆਰ ਇੰਨਾ ਬਣ ਜੇ ਤਾਂ ਬਣ ਜੇ ਬਾਕੀ ਉੰਜ ਦਾਂਸ ਨਹੀਂ ਇਹ ਦਾ ਤੇ ਅਸੀਂ ਅੱਗੇ ਤੁਸੀਂ ਗੱਲ ਕੀਤੀ ਹੈ ਕਿ ਉਹ ਨਾ ਇੱਕ ਬਜ਼ੁਰਗ ਤੁਹਾਨੂੰ ਕਹਿਣ ਲੱਗੇ ਤੁਹਾਡੇ ਕੋਲ ਨਾ ਰੱਬ ਦਾ ਤੋਹਫ਼ਾ ਹੈ ਜਿਹੜਾ ਤੁਸੀਂ ਬੋਲ ਲੈਂਦੇ ਹੋ ਹੂੰ ਅੱਛਾ ਇਹ ਨਾ ਗੱਲ ਮੈਂ ਇੱਕ ਮਿਸਾਲ ਤੌਰ ਤੇ ਕਰਨ ਲੱਗਾ ਹਾਂ ਕਿਉਂਕਿ ਸੋਸ਼ਲ ਮੀਡੀਆ ਤੇ ਨਾ ਲੋਕ ਜਿਹੜਾ ਨਾ ਉਹ ਗੱਲ ਨੂੰ ਚੁੱਕ ਕੇ ਵੀ ਬੜਾ ਲੈ ਜਾਂਦੇ ਨੇ ਕਿ ਖਾਣੇ ਬੰਦੇ ਨੂੰ ਨਾ ਇੱਥੇ ਪਹੁੰਚਾਤਾ ਉੱਥੇ ਪਹੁੰਚਾ ਬੜੇ ਵੱਡੇ ਵੱਡੇ ਲੋਕ ਜਿਹੜੇ ਨਾ ਬੋਲ ਨਹੀਂ ਸਕਦੇ ਹੂੰ ਬੜੇ ਬੜੇ ਵੱਡੇ ਲੋਕ ਹੁੰਦੇ ਨੇ ਉਹ ਆਪਣੀ ਗੱਲ ਦੱਸ ਨਹੀਂ ਸਕਦੇ ਹੈ ਇਸ ਬਾਤ ਆਪਣੇ ਬਿਆਨ ਨਹੀਂ ਕਰ ਸਕਦੇ ਆ ਤੁਸੀਂ ਇੱਕ ਖਾਲ ਤੇ ਬਿਠੇ ਹੋ ਹਾਂ ਮੱਝ ਦੇ ਨਾਲ ਬਿਠੇ ਯਾਨੀ ਕਿ ਇਹ ਨਹੀਂ ਹੈ ਕਿ ਤੁਸੀਂ ਸੈਟਅਪ ਲਾਇਆ ਸਟੂਡੀਓ ਬਣਾਇਆ ਐਂਜੀ ਕੀਤਾ ਉਹ ਕੀਤਾ ਇੱਕ ਗੱਲ ਕੀਤੀ ਤੇ ਲੱਖਾਂ ਲੋਕਾਂ ਸਾਡੇ ਘਰ ਦੇ ਵਿੱਚ ਵੀ ਬੈਗਿਆ ਸਕਰੀਨ ਤੇ ਵੇਖਿਆ ਜਿਵੇਂ ਉਹਨਾਂ ਦਾ ਨਾ ਪੁੱਤਰ ਹੀ ਬੋਲਣ ਲਿਆ ਹਾਂ ਇਹਗੇ ਫਿਰ ਅੱਲਾਹ ਪਾਕ ਨੇ ਐਸ ਜਿਹੜੇ ਤੋਂ ਚੁੱਕ ਕੇ ਤੁਹਾਨੂੰ ਨਾ ਲੋਹੜ ਦੇ ਟੀਨੀਆਂ ਤੱਕ ਪੜਾਇਆ ਹਾਂ ਲੋਕੀ ਜੜਨਾ ਉਹ ਉਹਨਾਂ ਦੇ ਪੈਰ ਰਣਾ ਫਿਰ ਧਰਤੀ ਤੇ ਲੱਗਦੇ ਨਹੀਂ ਹੈ ਹਾਂ ਅਸੀਂ ਅੱਜ ਆ ਕੇ ਬੈਠੇ ਆ ਨਾ ਅਸੀਂ ਐਂਜੀ ਬੈਠੇ ਆ ਜਿਵੇਂ ਆਪਣੇ ਡੇਰ ਤੇ ਆ ਕੇ ਬੈਠੇ ਸੀ ਹਾਂ ਬਿਲਕੁਲ ਜੀ ਤੁਹਾਡਾ ਹੀ ਹਾਂ ਠੀਕ ਹੈ ਉਹ ਐ ਮੈਨੇਜ ਕਿਵੇਂ ਕੀਤਾ ਹੋਇਆ ਜੀ ਵੀ ਰਾਤੀ ਤੁਸੀਂ ਲੋਹਰ ਹਾਂਜੀ ਸਪੂੜੀ ਬੈ ਕੇ ਗੱਲ ਕਰ ਰਹੇ ਹੋ ਇਹ ਸਾਡੇ ਵਰਗਾ ਬੰਦਾ ਲੋਰੋ ਚੱਕਰ ਲਾ ਆ ਬੇੜਾ ਤੇ ਸਾਦਾ ੜੀ ਕਿਸੇ ਬੁਲਾਦਾ ੜੀ ਹੈ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਇੱਕ ਤਾਂ ਬੋਲਣ ਵਾਲੀ ਹਾਂਜੀ ਇਹ ਨਾ ਮੇਰੇ ਸੋਹਣੇ ਰੱਬ ਦੀ ਵੰਡਾ ਹਾਂਜੀ ਕੋ ਕੋ ਬੰਦਾ ਲਿਖ ਕੇ ਖੇਦਮਤ ਕਰਦਾ ਲਿਖਾਰੀ ਆ ਲਿਖਾਰ ਉਹ ਲਿਖਦਾ ਉਹ ਲਿਖ ਕੇ ਚਲਾ ਜਾਂਦਾ ਉਹ ਰਹਿਦੀ ਦੁਨੀਆ ਤੱਕ ਉਹ ਕੰਮ ਆ ਜਿੱਦਾਂ ਹੁਣ ਬਾਬੇ ਵਾਰਿਸ਼ ਆ ਬਾਬਾ ਬੁੱਲੇ ਸ਼ਾ ਬਾਬਾ ਫਰੀਦ ਰਹਿਮਤੁਲਾਹ ਇਹ ਉਹ ਨਾਮ ਆ ਤੇ ਸ਼ੇਰਾਂ ਦੀਆਂ ਮਾਰੀਆਂ ਗਿੱਦੜ ਖਾ ਰੇ ਭਾਈ ਕੀ ਬਾਤ ਭਾਈ ਉਹਨਾਂ ਦਾ ਲਿਖਿਆ ਹੋਇਆ ਅੱਜ ਵੀ ਸਾਡੇ ਕੰਮ ਆ ਰਿਹਾ ਤੇ ਅਸੀਂ ਸਬਕ ਲੈ ਰਹੇ ਆ ਤੇ ਲਿਖਾਰੀ ਆਪਣਾ ਹਿੱਸਾ ਪਾ ਜਾਂਦਾ ਕੋ ਬਲਾਰ ਹੁੰਦਾ ਕੋ ਇਹ ਮੇਰੇ ਸੋਹਣੇ ਰੱਬ ਦੀ ਨਾ ਵੰਡਾ ਮਲਤਾਨ ਚਾਂਬਾ ਹਾਂ ਸਾਡੇ ਸਮੁੰਦਰੀ ਚ ਜਾਮਣਾ ਉਹ ਜਾਮਣ ਤੁਸੀਂ ਸ਼ੇਖੂਪੁਰੇ ਜਾ ਕੇ ਲਾ ਲਓ ਉਹ ਸਵਾਦ ਨਹੀਂ ਆਣਾ ਹਾਂ ਤੁਹਾਡੇ ਸ਼ੇਖੂਪੁਰੇ ਚ ਚੌਲਾਂ ਧਰਤੀ ਦੀ ਇੱਕ ਮਠਾ ਉਹ ਚੌਲ ਇੱਥੇ ਲਾ ਦੀਏ ਤੇ ਇੱਥੇ ਉਹ ਸਵਾਦ ਨਹੀਂ ਆਣਾ ਲੱਗੇ ਵੀ ਨਹੀਂ ਇੱਥੇ ਇੱਥੇ ਹੈ ਨਹੀਂ ਜ਼ਮੀਨ ਪਾਣੀ ਨਹੀਂ ਰੋਕਦੀ ਹਾਂ ਅੱਛਾ ਉਹ ਜਿਵੇਂ ਉਹਨੇ ਰਿਜ਼ਾ ਕਵੰਡਿਆ ਹਿਆ ਨਾ ਵੀ ਉਧਰ ਚੌਲ ਦੇ ਤੇ ਉਧਰ ਅੰਬ ਦੇ ਤੇ ਕਿਤੇ ਜਾਮਣਾ ਦੇਤੀਆਂ ਕਿਸੇ ਨੂੰ ਕੋਈ ਸ਼ਾਹ ਦੇਤੀ ਇਦਾਂ ਹੀ ਇਹ ਵੀ ਇੱਕ ਰਜ਼ਕ ਆ ਇਹ ਵੀ ਉਹਨੇ ਵੰਡਿਆ ਹੈ ਵੀ ਕੋਈ ਜਿਹੜਾ ਕੰਮ ਤੁਸੀਂ ਕਰ ਸਕਦੇ ਆ ਉਹ ਮੈਂ ਨੇ ਜਿਹੜਾ ਮੈਂ ਕਰ ਸਕਾ ਉਹ ਇਦਾਂ ਮੇਰੇ ਮਾਲਕ ਦੀ ਵੰਡ ਆ ਤੇ ਦੂਜੀ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਮੈਂ ਇਹ ਗੱਲ ਕਰਦਾ ਵੀ ਇਹ ਬੰਦੇ ਨੂੰ ਨਾ ਆਪਣੀ ਕਾਤ ਵਿੱਚ ਰਹਿਣਾ ਚਾਹੀਦਾ ਵਾ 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 ਬਈ ਜੇ ਮਾੜਾ ਜਿਹਾ ਵੀ ਅਸਲ 'ਚ ਹੈ ਇੱਕ ਤਾਂ ਕੁਛ ਵੀ ਨਹੀਂ ਗੱਲ ਤਾਂ ਕੁਛ ਵੀ ਨਹੀਂ ਵਾ ਵਾ ਬੁਲਬੁਲਾ ਬੁਲਬਲਾ ਤੇ ਇਸ ਸੋਸ਼ਲ ਮੀਡੀਆ ਦੀ ਹੁੰਦੀ ਆ ਨਾ ਜੇ ਬੰਦਾ ਜਾਂਦਾ ਵੀ ਆਂਦਾ ਵੀ ਆਂਦਾ ਵੀ ਜਾਂ ਤੇ ਨਾਲੇ ਦੇਖੋ ਜੀ ਸਵਾਇ ਰੱਬ ਦੀ ਜ਼ਾਤ ਤੋਂ ਹਰ ਸ਼ੈ ਨੂੰ ਜ਼ਵਾਲ ਅੱਛਾ ਤੇ ਫਿਰ ਕਾਦੀ ਗੱਲ ਤੇ ਫਿਰ ਉਹ ਜਿਹੜਾ ਬੰਦਾ ਬੰਦਾ ਕੈਮਰੇ 'ਚ ਗੱਲ ਕੁਸ਼ੋਰ ਕਰੇ ਤੇ ਕਰਕੇ ਉਹ ਦਿਖਾਵੇ ਨਾ ਤੇ ਉਹ ਫਿਰ ਬੇਸਵਾਦੀ ਏ ਉਹ ਫਿਰ ਆਪਣਾ ਮਕਸਦ ਗਵਾਜ ਜਾਂਦਾ ਗਵਾਜ ਜਾਂਦਾ ਤੇ ਆਪਾਂ ਜੋ ਹੈਗੇ ਆ ਉਹ ਉਹੀ ਰਹਿਣਾ ਚਾਹੀਦਾ ਨਾ ਜੀ ਮੈਂ ਕਹਿੰਦਾ ਜੀ ਕੀ ਬਾਤ ਅੱਛਾ ਅੰਜਮ ਇੱਕ ਪਰਸਨਲ ਜਿਹਾ ਸਵਾਲ ਗੱਲਾਂ 'ਚੋਂ ਕੋਈ ਗੱਲ ਨਿਕਲੀ ਏ ਸਮਝਿਆ ਜਾਂਦਾ ਹੈ ਕਿ ਆਮ ਫਹਿਮ ਜ਼ਬਾਨ ਦੇ ਵਿੱਚ ਕਿ ਜੱਟਾਂ ਦਾ ਅਕਲ ਨਾਲ ਬੜਾ ਵੈਰ ਹੁੰਦਾ ਜਿਵੇਂ ਕਿ ਜਿਹੜਾ ਜੱਟਾਂ ਦਾ ਪੁੱਤਰ ਹੈ ਨਾ ਉਹ ਸਮਝ ਲੋ ਕਿ ਇਸ਼ਦਾਈ ਹੈ ਇਹ ਇਹਦਾ ਕੋਈ ਪਤਾ ਨਹੀਂ ਕਿ ਦੋ ਮੀਟਰ ਘੁੰਮ ਜਾਵੇ ਤੁਸੀਂ ਇੱਕ ਅੱਲਾ ਪਾਕ ਨੇ ਫਨ ਦਿੱਤਾ ਹੈ ਇੱਕ ਗੱਲ ਤਮਹੀਦ ਹੈ ਇੱਕ ਮੈਂ ਤੇ ਇੱਕ ਸੇ ਉਹਨਾਂ ਨੂੰ ਕਹਿੰਦਾ ਹੁੰਦਾ ਜਦੋਂ ਤੁਹਾਡਾ ਨਾਮ ਆਉਂਦਾ ਮੈਂ ਕਹਿੰਦਾ ਤੁਸੀਂ ਇੰਜ ਨਾ ਕਿ ਤੁਸੀਂ ਉਹ ਇੱਕ ਸਿਆਣੇ ਕਹਿੰਦੇ ਆ ਇੰਨੀ ਗੱਲ ਸ਼ੁਰੂ ਕਰਨੀ ਹੈ ਉੱਥੋਂ ਇੱਕ ਚੀਜ਼ ਕੱਢਣੀ ਹੈ ਉਹਨੂੰ ਆਪਣੇ ਅਲਫਾਜ਼ ਸੇ ਬਿਆਨ ਕਰਕੇ ਅੱਗੇ ਦੱਸ ਦੇਣੀ ਹੈ ਐਡੀ ਬਰੀਕੀ ਐਡੀ ਸਾਵਧਾਨੀ ਨਾਲ ਇਹਦੀ ਤਮਹੀਦ ਦਾ ਫਨ ਕੋਈ 우ਸਤਾਦ ਸੀ ਜਾਂ ਕਿ ਇੱਕ ਉਦਰਤੀ ਤੌਰ ਤੇ ਸੀ ਜਾਂ ਘਰੋਂ ਕੋ تعلیم ਐਸੀ ਕੋਈ ਵਾਲਦਾ ਲੋਕ ਵਾਲਦ ਲੋ ਮਾਂ ਲੋ ਪਿਓ ਲੋ ਕਿਦੋਂ ਇਹ ਮਾਮਲਾ ਤੁਹਾਨੂੰ ਮਿਲਿਆ ਕੋ ਸੋਚਦੇ ਹੋ ਕਿ ਵਿਰਸ ਸੀ ਜਾਂ ਖੁਦ ਹੀ ਅੱਲਾ ਪਾਕ ਨੇ ਦੇ ਦਿੱਤਾ ਇਹ ਜਿਹੜੀ ਤੁਸੀਂ ਗੱਲ ਕੀਤੀ ਐ ਨਾ ਇਹ ਸਾਡੇ ਪੰਜਾਬੀ ਦਾ ਖਾਣਾ ਵੀ ਜੱਟ ਅਤੇ ਮੱਤ ਇਹ ਇਹਦਾ ਬਣਿਆ ਸੀਗਾ ਵੀ ਜੱਟ ਦੀਸ ਨਾਲ ਮੱਤ ਨਾਲ ਲੜਾਈ ਪੈਗੀ ਸਹੀ ਤੇ ਉਹ ਹੁਣ ਜੱਟ ਤੇ ਮਾਤ ਦੀ ਲੜਾਈ ਪੈ ਗਈ ਵਿੱਚ ਅਖੀਰ ਖਾਸਾ ਟਾਈਮੋ ਲੜਾਈ ਰਹੀ ਵਿੱਚ ਤੁਹਾਡੇ ਵਰਗਾ ਬੰਦਾ ਪਿਆ ਉਹਨੇ ਕਿ ਯਾਰ ਨਾ ਜੱਟ ਦੀ ਮਾਤ ਨਾਲ ਸੁਲਾ ਕਰਾਈਏ ਹੂੰ ਹੁਣ ਮਾਤ ਵੀ ਬਲਾਲੀ ਤੇ ਜੱਟ ਵੀ ਬੈਠਾ ਹੁਣ ਦੋਵਾਂ ਦੀਆਂ ਗੱਲਾਂ ਸੁਣੀਆਂ ਮਾਤ ਦੀਆਂ ਸੁਣੀਆਂ ਵੀ ਆ ਮੈਂ ਇਦਾਂ ਸੁਲਾ ਕਰਦੀ ਆ ਚਲੋ ਕਰਾ ਦਿਓ ਸੁਲਾ ਸਹੀ ਜੱਟ ਬੋਲਿਆ ਨਾ ਕਿ ਸੁਲਾਮਾ ਕਰ ਲੈਣਾ ਪਰ ਇਹਨੂੰ ਕੋਈ ਸਾਡੇ ਵੇੜੇ ਨਾ ਬੜੇ। ਕੀ ਬਾਤ ਸੁਲਾਮਾ ਦੇ ਵੀ ਵੇੜੇ ਨਹੀਂ ਬੜਦੇ। ਸੁਲਾਮਾ ਕਰ ਲੈਣਾ ਸਾਡੇ ਵੇੜੇ ਨਾ ਬੜੇ। ਤਾਂ ਕਹਿੰਦੇ ਵੀ ਜੱਟ ਕਿਤੇ ਮੱਤ ਗਈ। ਹਾਂਜੀ। ਅੱਛਾ ਅੰਜਮ ਭਾਈ ਤੁਸੀਂ ਨਾ ਮਾਂਬੋਲੀ ਵਾਸਤੇ ਜਾਂ ਪੰਜਾਬੀ ਵਾਸਤੇ ਕੰਮ ਕਰਦੇ ਹੋ। ਉਹ ਇੱਕ ਸ਼ੇਰ ਹੈ ਕਿ ਕੋਈ ਹੁਰ ਗਿਆ ਸੀ ਨਾ ਤਾਨ ਕੇ ਹਾਏ ਸਾਡਾ ਦਰਦ ਪਛਾਣੇ ਆਣ ਕੇ ਅਸੀਂ ਵਾਸੀ ਦੇਸ਼ ਪੰਜਾਬ ਦੇ ਸਾਨੂੰ ਮਾਰਨ ਲੋਕ ਪਛਾਣੇ ਵਾਹ ਵਾਹ ਇਹ ਜਿਹੜੇ ਅੱਜਕੱਲ ਆ ਹੋ ਰਿਹਾ ਹੈ شناਸਕੀ ਕਾਰਡ ਵੰਦੇ ਨੇ ਥੱਲੇ ਲਾਂਦੇ ਨੇ ਜਨਾਜ਼ੇ ਮਾਵਾਂ ਜਿਹੜੀਆਂ ਨੇ ਹੋਣ ਤੇ ਮਾਵਾਂ ਫਖਰ ਨਾਲ ਚੁੱਕਣ ਲੱਗ ਪਈਆਂ ਜਨਾਜ਼ਾ ਆ ਠੀਕ ਹੈ ਇਸ ਬਾਰੇ ਬੜੀ ਗੱਲ ਕਰੀਏ ਇਹ ਜੀ ਗੱਲ ਅੱਗੇ ਵੀ ਬੜੀ ਵਾਰੀ ਕੀਤੀ ਆ ਬੜਾ ਤੱਕਾ ਹੋ ਰਿਹਾ ਨਹੀਂ ਹੁਣ ਕਦੋਂ ਤੱਕ ਅਸੀਂ ਆਪਣੇ ਪੁੱਤਾਂ ਦੀ ਇਦਾਂ ਲਾਸ਼ਾਂ ਚੱਕਦੇ ਰਵਾਂਗੇ ਤੇ ਉੱਥੇ ਪਛਾਣ ਕੇ شناਸਕੀ ਕਾਰਡ ਦੇਖ ਕੇ ਤੇ ਸਿਰਫ ਗਨਾਹ ਵਿੱਚੋਂ ਕੀ ਨਿਕੜਦਾ ਪੰਜਾਬ ਪੰਜਾਬੀ ਹੋਸ਼ ਹੋਸ਼ ਪੰਜਾਬੀ ਹੋਣਾ ਵੀ ਗੁਨਾਹ ਹੈ ਇਹ ਗੁਨਾਹ ਬਣ ਗਿਆ ਆਪਣੇ ਮੁਲਕ ਦੇ ਵਿੱਚ ਰਹਿੰਦੇ ਆ ਹਾਂ ਤੇ ਉਹਦੀ ਸਜ਼ਾ ਉਹਨਾਂ ਨੇ ਮੌਤ ਰੱਖੀ ਹੋਈ ਹੈ ਜਿਹੜਾ ਪੰਜਾਬੀ ਹੋਊਗਾ ਨਾ ਤੇ ਉਹਨੂੰ ਮਾਰ ਦੇਵਾਂਗੇ ਸਾਡੀ ਇਹ ਕੰਮ ਰਿਆਸਤ ਦੇ ਕਰਨ ਦਾ ਜੇ ਅਸੀਂ ਕਰਾਂਗੇ ਨਾ ਤੇ ਅਸੀਂ ਫਿਰ ਗद्दार ਹੋ ਜਾਾਂਗੇ ਇਹ ਕੰਮ ਰਿਆਸਤ ਦੇ ਕਰਨ ਦਾ ਤੇ ਅਸੀਂ ਰਿਆਸਤ ਅੱਗੇ ਕਈ ਵਾਰੀ ਇਹ ਹੱਥ ਬੰਨੇ ਆ ਵੀ ਇਹ ਰੁਕਣਾ ਚਾਹੀਦਾ ਜੇ ਉਹ ਸਾਡੇ ਪੁੱਤਰ ਆ ਮਜ਼ਦੂਰੀ ਕਰਨ ਵਾਸਤੇ ਜਾਂਦੇ ਆ ਇਹ ਪਾਕਿਸਤਾਨ ਆ ਇੱਥੇ ਸਿੰਧੀ ਸਾਡੇ ਪੰਜਾਬ ਚ ਆਂਦੇ ਆ ਬਲੋਚੀ ਸਾਡੇ ਪੰਜਾਬ ਚ ਆਂਦੇ ਆ ਸਾਰੇ ਇੱਥੇ ਆਂਦੇ ਆ ਅਫਗਾਨੀ ਤਾਂ ਕਿਤੇ ਫਿਰਦੇ ਆ ਅਸੀਂ ਤਾਂ ਕਦੀ ਕਿਸੇ ਨੂੰ ਵੱਟਾ ਨਹੀਂ ਮਾਰਿਆ ਤੇ ਸਾਡੇ ਪੁੱਤਰਾਂ ਨੂੰ ਮਾਰਨ ਗੋਲੀਆਂ ਸਿਰਫ ਫਰਕ ਪਤਾ ਕੀ ਚੱਦੜ ਸਾਹਿਬ ਭਾਈ ਉੱਥੇ ਮਜ਼ਦੂਰੀ ਕਰਨ ਨਾ ਤਾਂ ਕਿਸੇ ਜੱਜ ਦੇ ਪੁੱਤ ਨੇ ਜਾਣਾ ਨਾ ਜਰਨੈਲ ਦੇ ਪੁੱਤ ਨੇ ਜਾਣਾ ਨਾ ਵਜ਼ੀਰ ਆਜ਼ਮ ਦੇ ਪੁੱਤਰ ਨੇ ਨਾ ਕਿਸੇ ਸਿਆਸਤਦਾਨ ਦੇ ਪੁੱਤਰ ਨੇ ਉੱਥੇ ਮਜ਼ਦੂਰੀ ਕਰਨ ਜਾਣਾ ਤੁਹਾਡੇ ਮਾਰੇ ਸਾਡੇ ਮਾਰੇ ਬੰਦੇ ਸਾਡੇ ਪੁੱਤਰਾਂ ਨੇ ਜਾਣਾ ਤੇ ਜੇ ਉੱਥੇ ਮਾਰ ਵੀ ਗਏ ਉਹਨਾਂ ਨੂੰ ਪਾਰ ਕਾਦਾ ਪਰ ਇਹ ਨਾ ਸਿਆਣੇ ਕਹਿੰਦੇ ਵੀ ਅੰਤ ਖੁਦਾ ਦਾ ਜਿਹੜਾ ਨਾ ਇਹ ਵੈਰ ਹੁੰਦਾ ਵੀ ਜੇ ਅਖੀਰ ਇਸ ਜੇ ਪੰਜਾਬੀ ਜਾਗ ਗਏ ਹਜੇ ਤਾਂ ਨਹੀਂ ਜਾਗ ਰਹੇ ਅਸੀਂ ਬਥੇਰਾ ਕਿਹਾ ਇੰਨਾ ਕਿਹਾ ਸੀਗਾ ਵੀ ਆਪਾਂ ਜਾ ਕੇ ਲਾਹੌਰ ਇਤਜਾਜ ਕਰੀਏ ਤੇ ਕਿਸੇ ਨੇ ਸਾਡੀ ਨਹੀਂ ਸੁਣੀ ਵੀ ਇੰਨੀਆਂ ਲਾਸ਼ਾਂ ਚੱਕ ਲਈਆਂ ਵੀ ਹੁਣ ਤਾਂ ਇਕੱਠੇ ਹੋ ਜੀਏ ਜੇ ਬੰਦਾ ਸੋਤਾ ਹੋਵੇ ਨਾ ਤੇ ਉਹਨੂੰ ਤਾਂ ਬੰਦਾ ਜਗਾ ਲੰਦਾ ਹੁਣ ਜਾਗਦੇ ਨੂੰ ਕੌਣ ਜਗਾਵੇ ਜਾਗਦੇ ਨੂੰ ਕੌਣ ਜਗਾਵੇ ਵਾ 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 ਤੇ ਇਹ ਸਾਡਾ ਬੜਾ ਵੱਡਾ ਦੁੱਖ ਆ ਜੀ ਜੇ ਕਦੀ ਰੱਬ ਨੇ ਮੌਕਾ ਦਿਆ ਤੇ ਅਸੀਂ ਇਹ ਉੱਤੇ ਤੱਕ ਵੀ ਪਹੁੰਚਾਵਾਂਗੇ ਕਿਸੇ ਵੱਡੇ ਪਲੇਟਫਾਰਮ ਤੇ ਵੀ ਤੇ ਇਨਸ਼ਾਅੱਲਾ ਅਸੀਂ ਇੱਕ ਕੌਮ ਬਣ ਕੇ ਇਤਜਾਜ ਵੀ ਕਰਾਂਗੇ ਸਰ ਜਨਾਬ ਹਾਂ ਜੀ ਤੁਹਾਡੇ ਵਰਗੇ ਭਰਾਵਾਂ ਦੀ ਲੋੜ ਆ ਇਸ ਕੰਮ ਦੇ ਵਿੱਚ ਜੀ ਇਨਸ਼ਾਅੱਲਾ ਅਸੀਂ ਤੁਹਾਨੂੰ ਆਪਣੀ ਹਰ ਤਰ੍ਹਾਂ ਦੀ ਸਪੋਰਟ ਦੀ ਜਿਹੜੀ ਹੈ ਨਾ ਉਹ ਜ਼ਿੰਮੇਵਾਰੀ ਦਿੰਨੇ ਆ ਅਸੀਂ ਤੁਹਾਨੂੰ ਅੱਗੇ ਲਾਣੇ ਆ ਅਸੀਂ ਤੁਹਾਡੇ ਪਿੱਛੇ ਨਕਸ਼ੇ ਕਦਮ ਤੋਂ ਚੱਲਣ ਵਾਲੇ ਲੋਕ ਆ ਔਰ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਕਿ ਆਪਣਾ ਇਹ ਆਵਾਨੇ ਬਾਲਾ ਤੱਕ ਪਗਾਮ ਪਹੁੰਚਾਇਆ ਜਾਏ ਵੀ ਜਾਗ ਪੰਜਾਬੀ ਜਾਗ ਤੇ ਇਸ ਕੈਂਪੇਨ ਨੂੰ ਚਲਾਇਆ ਜਾਏ ਤਾਂ ਕਿ ਕਮਸ ਕਮ ਮਾਵਾਂ ਦੇ ਪੁੱਤਰ ਜਿਹੜੇ ਨੇ ਨਾ ਉਹ ਇੱਕ ਬੇਰਹਿਮੀ ਮੌਤ ਨਾ ਮਰਨ ਤੇ ਇਹ ਕੰਮ ਕਿਸੇ ਵੱਡੇ ਬੰਦੇ ਨੇ ਕਰਨਾ ਹੈ ਜਮ ਬਾਈ ਹਾਂਜੀ ਮੈਂ ਨਾ ਅਕਸਰ ਬੈਠਾ ਗੱਲ ਕਰਨਾ ਨਾਵਾ ਕਿ ਨਿਜ਼ਾਮ ਲੋਹਾਰ ਇੱਕ ਇੱਡੀ ਵੱਡੀ ਸਲਤਨਤ ਕਿ ਜਿਹੜੀ ਗੋਰੇ ਦੀ ਸਲਤਨਾ ਸੀ ਉਦੋਂ ਪੰਜਾਬ ਬਰੇ ਆਜ਼ਮਾ ਦੀ ਸਲਤਨਾ ਤੇ ਲੋਹਾਰ ਦਾ ਪੁੱਤਰ ਉੱਥੇ ਹੀ ਉੱਠਨ ਦੇ ਦਿਲ 'ਚ ਖਿਆਲ ਆਇਆ ਕਿ ਜਿਹੜਾ ਗੋਰੇ ਨਾਲ ਅੰਗਰੇਜ਼ ਭੇੜਾ ਕਰ ਰਿਹਾ ਹਾਂ ਹਾਂ ਠੀਕ ਹੈ ਤੇ ਇੰਨਾ ਅੱਲਾਹ ਬਾਗ ਨੇ ਉਹਨੂੰ ਇੱਜ਼ਤ ਦਿੱਤੀ ਹੈ ਕਿ ਉਹਦੇ ਜਨਾਜ਼ੇ ਤੇ 17000 ਬੰਦਾ ਬੰਦਾ ਉਸ ਦਰ ਉਸ ਦਰ ਇਹ ਦੋ ਇੰਨੀ ਸ਼ਰਾਂ ਦੀ ਵਾਦੀ ਵੀ ਨਹੀਂ ਸੀ ਹੁੰਦੀ ਆ ਫਿਰ ਇੰਜ ਨਹੀਂ ਇਕੱਠਾ ਹੋਇਆ ਕਿ ਆਵਾਜ਼ ਪਈ ਜਨਾਜ਼ਾ ਆ ਜਾਓ 2 ਰੁਪਏ ਟਿਕਟ ਲਾਈ ਪਰ ਬੰਦਾ ਟੈਕਸ ਅੱਛਾ 37000 ਰੁਪਇਆ ਹਕੂਮਤ ਨੇ ਟੈਕਸ ਦੇ ਉਂਗੇ ਚ ਲਿਆ ਵਾ ਵਾ 37000 ਚ ਉਹ ਉਸ ਟਾਈਮ 5 ਮਰਬੇ ਜ਼ਮੀਨ ਆਉਂਦੀ ਸੀ ਬੰਦਾ ਬੱਲੇ ਤੇ ਲੋਕਾਂ ਪਹਿ ਦੇ ਕੇ ਫਿਰ ਵੀ ਜਨਾਲਾ ਪੜਿਆ ਵਾ ਖਿੱਚ ਹੈ ਸਾਡੀ ਕੌਮ ਦੇ ਵਿੱਚ ਖਿੱਚ ਹੈ ਜੀ ਪਰ ਤੁਸੀਂ ਦੇਖੋ ਨਾ ਕਿ ਸਾਡੇ ਟੀਵੀਆਂ ਦੇ ਉੱਤੇ ਦੱਸਿਆ ਗਿਆ ਜੀ ਇੰਨੇ ਮੁਸਾਫਰ ਹਲਾਕ ਕਰਦੇ ਹਾਂਜੀ ਇਹ ਖਬਰ ਚੱਲੀ ਹਾਂਜੀ ਇਹ ਨਹੀਂ ਕਿ ਇਹਨੇ ਪੰਜਾਬੀ ਮਾਰੇ ਹਾਂਜੀ ਪੰਜਾਬੀ ਮਾਰੇ ਔਰ ਕਿਸ ਵਜ੍ਹਾ ਤੋਂ ਮਾਰੇ ਉਹ ਇਹ ਵੀ ਸਾਡੇ ਦਿਲਾਂ ਤੇ ਤੀਰ ਚਲਾਏ ਗਏ ਵੀ ਇਹਨੇ ਆਖਿਆ ਜੀ ਮਸਾਫਰਾਂ ਤੁਸੀਂ ਦੱਸੋ ਕਿ ਸਾਡੇ ਪੰਜਾਬ ਦੇ ਪੁੱਤਰ ਸ਼ਹੀਦ ਹੋਏ ਹਨ ਜੀ ਪਰ ਉਹ ਸਿਰਫ ਕੀ ਆ ਵੀ ਇਹ ਕਿਤੇ ਜਾਗ ਨਾ ਜਾਣ ਇਹਨਾਂ ਨੂੰ ਮੈਸੇਜ ਹੀ ਪਗਾਮ ਹੀ ਹੈ ਜੀ ਦਿੱਤਾ ਜਾਵੇ ਵੀ ਇਹਨਾਂ ਨੂੰ ਲੱਗੇ ਵੀ ਅੰਜ ਰਲਦੇ ਚਲਦੇ ਮਸਾਫਰਾਂ ਜਿਹੜੇ ਹਾਂ ਇੱਕ ਪੰਜਾਬੀ ਦੀ ਪਹਿਚਾਨ ਵੀ ਖੋਲੇ ਮੈਂ ਇੱਕ ਦਿਨ ਮੜੀ ਜੀ ਗੱਲ ਕੀਤੀ ਤੇ ਥੱਲੇ ਬੰਦੇ ਲਿਖਣ ਲੱਗ ਗਏ ਆਖਿਆ ਜੀ ਤੁਸੀਂ ਤਾਂ ਇਹ ਪਾਕਿਸਤਾਨ ਦੇ ਵਿੱਚ ਖਾਨਾ ਜੰਗੀ ਲਵਾਉਂਗੇ ਮੈਂ ਕਿਹਾ ਵੀ ਹੋਰ ਖਾਨਾ ਜੰਗੀ ਕਿਹਨੂੰ ਕਹਿੰਦੇ ਲੋਕ ਮਰ ਰਹੇ ਨੇ ਤੁਹਾਨੂੰ ਖਾਨਾ ਜੰਗੀ ਦੀ ਪਈ ਹੈ ਔਰ ਇਸੇ ਚੀਜ਼ ਤੇ ਜਿਹੜਾ ਹੈ ਨਾ ਉਹ ਅਸੀਂ ਅੰਜੇ ਭਾਈ ਤੁਸੀਂ ਸਾਡੀ ਆਣ ਵਾਲੀ نسل ਜਿਹੜੀ ਕਿ ਸੋਸ਼ਲ ਮੀਡੀਆ ਨੂੰ ਇਸਤੇਮਾਲ ਕਰਦੀ ਹੈ ਤੁਸੀਂ ਇੱਕ ਝਟਕੇ ਬੰਦੇ ਹੋ ਕੇ ਸੋਸ਼ਲ ਮੀਡੀਆ ਤੇ ਇੱਕ ਐਸਾ ਇੰਪੈਕਟ ਕ੍ਰੀਏਟ ਕੀਤਾ ਇੱਕ ਐਸਾ ਮੈਸੇਜ ਦਿੱਤਾ ਲੋਕਾਂ ਨੂੰ ਦੱਸਿਆ ਹੈ ਕਿ ਯਾਰ ਪੰਜਾਬੀ ਬੋਲੋ ਪੰਜਾਬੀ ਪਹਿਚਾਨ ਬਣਾਓ ਪੰਜਾਬੀ ਸਭਾਫਤ ਨਾਲ ਜੁੜੋ ਤੇ ਆਪਣੀ ਜਣਾਂ ਦੇ ਨਾਲ ਮਜ਼ਬੂਤ ਰਵੋ ਆਨ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ نسل ਹੈ ਜਿਹੜੇ ਸਾ ਅਸੀਂ ਆ ਜਾਂ ਸਾਡੀ ਆਨ ਵਾਲੀ نسل ਹੈ ਕੀ ਪੈਗਾਮ ਦਿੰਦੇ ਹੋ ਸੋਸ਼ਲ ਮੀਡੀਆ ਨੂੰ ਮੁਸਬਤ ਤਰੀਕੇ ਨਾਲ ਪੰਜਾਬੀ ਬੋਲਚਾਲ ਵਾਸਤੇ ਕਿਵੇਂ ਇਸਤੇਮਾਲ ਕੀਤਾ ਮੈਂ ਤਾਂ ਜੀ ਇਹ ਦੋ ਗੱਲਾਂ ਤੁਸੀਂ ਕਰਤੀਆਂ ਇੱਕ ਪੰਜਾਬੀ ਆ ਇੱਕ ਜਿਹੜੀਆਂ ਸੋਸ਼ਲ ਮੀਡੀਆ ਦੀ ਗੱਲ ਹੈ ਹਾਂਜੀ ਮੈਂ ਕਹਾਗਾ ਵੀ ਇੱਕ ਤਾਂ ਸਾਡੇ ਸਕੂਲਾਂ ਦੇ ਵਿੱਚ ਅਸੀਂ ਪੰਜਾਬੀ ਬੋਲ ਬੋਤ ਲਈ ਪੰਜਾਬੀ ਬੋਲ ਬਥੇਰੀ ਲਈ ਪਰ ਹੁਣ ਗਾਂ ਵਧੀਏ ਇਸ ਤੋਂ ਅਗਲਾ ਪੈਰ ਕੀ ਆ ਉਹ ਪਟਿਏ ਪੰਜਾਬੀ ਲਿਖਣੀ ਆਵੇ ਪੰਜਾਬੀ ਪੜ੍ਹਨੀ ਆਵੇ ਵੀ ਇੱਥੇ ਤੱਕ ਹੁਣ ਪਹੁੰਚੀਏ ਬੋਲਣੀ ਤਾਂ ਆ ਗਈ ਬੋਲ ਤਾਂ ਲਈ ਕੈਮਰੇ ਅੱਗੇ ਵੀ ਬੋਲ ਲਈ ਸਹੀ ਪਰ ਹੁਣ ਗਾਂ ਸਾਡਾ ਕੋਈ ਅਗਲਾ ਪੈਰ ਆ ਵੀ ਸਾਡੇ ਸਕੂਲਾਂ ਦੇ ਵਿੱਚ ਦੋ ਕਾਇਦੇ ਲੱਗਣ ਇੱਕ ਸਾਡੀ ਮਾਂ ਬੋਲੀ ਪੰਜਾਬੀ ਦਾ ਲੱਗੇ ਤੇ ਇੱਕ ਕਾਇਦਾ ਐਸਾ ਲੱਗੇ ਜਿਹਦੇ ਵਿੱਚ ਕੈਮਰੇ ਦੇ ਅੱਗੇ ਆਣ ਦੇ ਕਾਨੂੰਨ ਦੱਸੇ ਜਾਣ ਤਮੀਜ਼ ਦੱਸੀ ਜਾਵੇ ਵੀ ਕੈਮਰੇ ਅੱਗੇ ਕਿੱਦਾਂ ਆਣਾ ਕੀ ਕਰਨਾ ਕੀ ਨਹੀਂ ਕਰਨਾ ਸਾਡਾ ਮੁਲਕ ਵੀ ਕਾਨੂੰਨ ਬਣਾਵੇ ਸਾਡੀ ریاਸਤ ਸਰਕਾਰ ਕਾਨੂੰਨ ਬਣਾਵੇ ਵੀ ਕੈਮਰੇ ਅੱਗੇ ਕੀ ਕੀ ਅਸੀਂ ਕਰ ਸਕਦੇ ਆ ਕੀ ਕੀ ਅਸੀਂ ਨਹੀਂ ਕਰ ਸਕਦੇ ਤੇ ਦੂਜਾ ਇਹ ਇੱਕ ਕੈਮਰੇ ਵਾਲੀ ਕਿਤਾਬ ਵੀ ਸਕੂਲ 'ਚ ਲੱਗੇ ਤੇ ਮਾਂ ਬੋਲੀ ਪੰਜਾਬੀ ਦੀ ਵੀ ਸਕੂਲ 'ਚ ਲੱਗੇ ਕਿਤਾਬ ਹੁਣ ਉਹ ਟਾਈਮ ਆ ਹੁਣ ਸਾਡੀ ਵਜ਼ੀਰ-ਏ-ਆਲਾ ਨੇ ਇਹ ਗੱਲ ਕਹੀ ਆ ਵੀ ਸਕੂਲ 'ਚ ਅਸੀਂ ਪੰਜਾਬੀ ਪੜ੍ਹਾਵਾਂਗੇ ਉਹਨੇ ਕਹਿ ਕੇ ਤੇ ਉਹ ਸਾਨੂੰ ਰਾਜ਼ੀ ਕਰਤਾ ਪਰ ਕਿਹਾ ਸੀ ਵੀ 100 ਸਕੂਲਾਂ ਦੇ ਵਿੱਚ ਸ਼ੁਰੂ ਹੋਊਗੀ ਹਜੇ ਤੱਕ 10 ਸਕੂਲਾਂ 'ਚ ਵੀ ਨਹੀਂ ਹੋਈ ਸਭ ਝੂਠ ਸੀ ਮੈਂ ਉਹਨਾਂ ਨੂੰ ਕਹੂੰਗਾ ਵੀ ਆਪਣਾ ਸਨੇਹਾ ਯਾਦ ਕਰੋ ਆਪਣੇ ਮੂੰਹ ਦੇ ਬੋਲ ਯਾਦ ਕਰੋ ਬੰਦੇ ਗੱਲ ਕਰਕੇ ਸਾਡੇ ਪੰਜਾਬ ਦੀ ਤਾਂ ਇਹ ਰਵੈਤ ਆ ਗੱਲ ਵਿਆਹ ਨਹੀਂ ਜਾਣਦੇ ਵਾ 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 ਬਿਲਕੁਲ ਸਹੀ ਤੇ ਉਹ ਵਜ਼ੀਰ ਆਲਾ ਸਾਹਿਬਾ ਤੁਸੀਂ ਅਗਲੇ ਦਿਨ ਆਪਣੇ ਪੁੱਤਰ ਦਾ ਰਿਸ਼ਤਾ ਕੀਤਾ ਜਿਹੜੀ ਜ਼ਬਾਨ ਨਾਲ ਤੁਸੀਂ ਪੁੱਤਰ ਦਾ ਰਿਸ਼ਤਾ ਕੀਤਾ ਜਿਹੜੀ ਉਹਨਾਂ ਨੂੰ ਤਰੀਕ ਦਿੱਤੀ ਆ ਉਹ ਪਗਾ ਨਹੀਂ ਦਿੱਤੀ ਤੇ ਉਸੇ ਜ਼ਬਾਨ ਨਾਲ ਤੁਸੀਂ ਕਿਹਾ ਸੀ ਅਸੀਂ ਸਕੂਲਾਂ 'ਚ ਪੰਜਾਬੀ ਲਾਵਾਂਗੇ ਤੇ ਹੁਣ ਪਗਾਓ ਉਸ ਜ਼ਬਾਨ ਨੂੰ ਜੇ ਤੁਸੀਂ ਕਿਹਾ ਸੀ ਅਸੀਂ ਬੜੇ ਅਦਬ ਨਾਲ ਤੁਹਾਨੂੰ ਇਹ ਇੱਕ ਦਰਖਾਸਤ ਕਰਦੇ ਆਂ ਵੀ ਸਾਡੇ ਸਕੂਲਾਂ 'ਚ ਸਾਡੇ ਪੰਜਾਬੀ ਦੀ ਕਿਤਾਬ ਲਾਓ ਤੇ ਇੱਕ ਸਕੂਲਾਂ ਦੇ ਵਿੱਚ ਕੈਮਰੇ ਦੇ ਗਿਆਨ ਦੀ ਕਿਤਾਬ ਹੋਵੇ ਵੀ ਕਿੱਦਾਂ ਕੈਮਰੇ ਗਿਆਨਾ ਤੇ ਕੀ ਕੁਛ ਕਰਨਾ ਕੀ ਕੁਛ ਨਹੀਂ ਕਰਨਾ ਇਹ ਸਾਡੇ ਨਿਆਣਿਆਂ ਨੂੰ ਦੱਸਿਆ ਜਾਵੇ ਅਗਲਾ ਦੌਰ ਕੈਮਰੇ ਦਾ ਹਾਂ ਅਗਲਾ ਦੌਰ ਸੋਸ਼ਲ ਮੀਡੀਆ ਦਾ ਤੇ ਸੋਸ਼ਲ ਮੀਡੀਆ ਪੜਾਇਆ ਜਾਵੇ ਸਕੂਲਾਂ ਦੇ ਵਿੱਚ ਉਹਦਾ ਕਾਇਦਾ ਕਾਨੂੰਨ ਬਣਾ ਉਹਦਾ ਕਾਇਦਾ ਕਾਨੂੰਨ ਹੋਵੇ ਸਾਡੇ ਇੱਥੇ ਜਿਹੜੇ ਮੇਰੇ ਵਰਗੇ ਜਿਹਨੂੰ ਜਿਹਦਾ ਦਿਲ ਕਰਾ ਗਿਆ ਕੈਮਰੇ ਕੇ ਜੋ ਮਰਜ਼ੀ ਕਰੀ ਜਾਵੇ ਸਾਡੇ ਦੀਨ ਦਾ ਵੀ ਸ਼ੁਗਲ ਬਣਾਇਆ ਗਿਆ ਬਿਲਕੁਲ ਜੀ ਸਿਰਫ ਕੀ ਸੀ ਮੈਂ ਕਸੂਰ ਨਹੀਂ ਕੱਢ ਰਿਹਾ ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ ਮੈਂ ਇਹ ਗੱਲ ਕਰ ਰਿਹਾ ਕਿ ਉਹਨਾਂ ਵਿਚਾਰਿਆਂ ਨੂੰ ਦੱਸਿਆ ਹੀ ਨਹੀਂ ਗਿਆ ਕਿ ਕੈਮਰਾ ਬੋਲਣਾ ਕੀ ਨਹੀਂ ਬੋਲਣਾ ਇਹ ਸ਼ਾਇਕ ਹੀ ਆ ਕੈਮਰਾ ਬਿਲਕੁਲ ਸਹੀ ਹੈ ਬਿਲਕੁਲ ਸਹੀ ਹੈ ਹਾਂ ਜੀ ਇਹ ਬੰਦੂਕ ਤੋਂ ਅੱਗੇ ਦੀ ਸ਼ਾਇਆ ਕੈਮਰਾ ਬਿਲਕੁਲ ਜੀ ਇਹ ਤੇ ਵੇਖੋ ਘਰ ਬੈਠੇ ਕਿਸੇ ਦੇ ਘਰ ਲੜਾਈ ਪਵਾਨ ਵਾਲੀ ਗੱਲ ਹੈ ਹਾਂ ਜੀ ਲੋ ਜੀ ਟਾਈਮ ਸਾਡਾ ਵੀ ਜਿੰਨਾ ਕੀਮਤੀ ਨਾ ਸੱਚਾ ਕੀਮਤੀ ਅੰਜਮ ਸਵੈ ਸਾਹਿਬ ਦਾ ਬਿਲਕੁਲ ਜੀ ਤੇ ਟਾਈਮ ਹੋ ਵੀ ਕਾਫੀ ਗਿਆ ਜੀ ਅੰਜ ਜੀ ਬੈਠੇ ਆ ਬੈਠੇ ਸਾਨੂੰ ਆਪਣੇ ਘਰ ਆ ਕੇ ਬੈਠੇ ਆ ਨਾ ਸਾਨੂੰ ਮਹਿਸੂਸ ਨਹੀਂ ਆ ਕਿ ਵਾਵਾ ਜਿਆਦਾ ਟਾਈਮ ਹੋ ਗਿਆ ਵੀਡੀਓ ਥੋੜਾ ਇਖਤਤਾਮ ਕਰਨੇ ਆ ਐਂਡ ਤੇ ਅੰਜਮ ਭਾਈ ਤੁਹਾਡਾ ਨਾਲ ਗੱਲ ਇਹ ਕਰਨੀ ਸੀ ਕਿ ਅਕਤੂਬਰ ਦੇ ਨਾ ਐਂਡ ਵਾਲੇ ਹਫਤੇ ਸਾਡੀ SLA ਜਿਵੇਂ ਤੁਸੀਂ ਅੱਗੇ ਗੱਲ ਕੀਤੀ ਹੈ ਨਾ ਕਿ ਤੁਹਾਨੂੰ ਹਰ ਫੰਕਸ਼ਨ ਵਾਸਤੇ ਲਾਹੌਰ ਜਾਣਾ ਪੈਂਦਾ ਹੂੰ ਹੂੰ ਤੇ ਦੂਜੇ ਸ਼ਰਨ ਚ ਜੋਦੇ ਇਹ ਨਹੀਂ ਗੱਲ ਕਰਕੇ ਤੋਂ ਉੱਥੇ ਜਾਣਾ ਜਿਹੜਾ ਨਾ ਮਕਸਦ ਨਹੀਂ ਬਣਦਾ ਹੈ ਹੂੰ ਹੂੰ ਇਸ ਸਾਡੀ ਸਲਾਹ ਹੈ ਕਿ ਅਸੀਂ ਅਕਤੂਬਰ ਦੇ ਵਿੱਚ ਜਿਹੜਾ ਨਾ ਉਹ ਰੱਖੀਏ ਬੈਠਕ ਬੈਠਕ ਦਾ ਮਤਲਬ ਐਂ ਜੀ ਅਸੀਂ ਜਿਵੇਂ ਚਾਰ ਭਰਾ ਬੈਠੇ ਆ ਨਾ ਬੈਠਣਾ ਤਾਂ ਗੱਲਬਾਤ ਕਰਨੀ ਠੀਕ ਹੈ ਫਿਰ ਉਹ ਅੱਗੋਂ ਬੰਦਾ ਬਣਾਉਂਦਾ ਹੈ ਕਿ ਅੱਗੋਂ ਅਸੀਂ ਟੁਰਨਾ ਕਿਵੇਂ ਹਮ ਹਮ ਹਲਕੇ ਟੁਰਨਾ ਟੁਰਨਾ ਕਿਵੇਂ ਤੁਸੀਂ ਜਿਵੇਂ ਅਸੀਂ ਤੁਹਾਡੇ ਕੋਲ ਆਏ ਆ ਤੁਸੀਂ ਸਾਨੂੰ ਇੱਜ਼ਤ ਬਖਸ਼ੀਏ ਲੇਕਿਨ ਐਂਜੀ ਤੁਸਾਂ ਇੱਜ਼ਤ ਬਖਸ਼ ਨਹੀਂ ਐ ਤੇ ਤੁਸੀਂ ਸਾਡੇ ਕੋਲ ਆਉਣਾ ਫੇਰੀ ਬੰਦਾ ਕੋਲ ਹਲਕੇ ਟੁਰਦਾ ਹੈ ਨਾ ਉਹ ਤੁਸਾਂ ਥੋੜਾ ਟਾਈਮ ਕੱਢਣਾ ਤੇ ਤੇ ਜਿਹੜਾ ਨਾ ਨਾਲੇ ਤੁਸਾਂ ਤੁਹਾਡਾ ਅੱਗਾ ਹੋਣਾ ਸਾਡਾ ਹੋਣਾ ਪਿੱਛਾ ਇਨਸ਼ਾਅੱਲਾ ਤਾਲਾ ਜੀ ਇਹ ਬੜਾ ਸੋਹਣਾ ਪ੍ਰੋਗਰਾਮ ਬਣਾਇਆ ਇਹਨਾਂ ਨੇ ਵੀ ਪੰਜਾਬੀ ਬੈਠਕ ਸ਼ੇਖੂਪੁਰੇ ਦੇ ਵਿੱਚ ਸ਼ੇਖੂਪੁਰੇ ਦੇ ਵਿੱਚ ਸ਼ੇਖੂਪੁਰੇ ਦੇ ਵਿੱਚ 10ਵੇਂ ਮਹੀਨੇ 'ਚ 10ਵੇਂ ਮਹੀਨੇ ਸਾਰੇ ਪੰਜਾਬੀ ਦੇ ਜਿਹੜੇ ਨਾ ਜਿਹੜੇ ਪੰਜਾਬੀ ਨਾਲ ਮਾਂ ਬੋਲੀ ਨਾਲ ਜੁੜੇ ਆ ਤੇ ਉਹ ਸਾਰੇ ਉੱਥੇ ਪਹੁੰਚਣਗੇ 10ਵੇਂ ਮਹੀਨੇ ਦੇ ਵਿੱਚ ਸ਼ੇਖੂਪੁਰੇ ਦੇ ਵਿੱਚ ਇਕੱਠ ਹੋਊਗਾ ਮਾਂ ਬੋਲੀ ਪੰਜਾਬੀ ਦਾ ਮੇਰਾ ਪੁੱਤ ਪੰਜਾਬੀ ਕਿਉਂ ਨਹੀਂ ਬੋਲਦਾ ਸਾਡੇ ਸਾਰੇ ਧਾਰਾ ਵੀਅਰ ਅੱਗੇ ਰਿਕਵੈਸਟ ਕਰ ਦੋ ਕਿ ਅਗਰ ਕੋਈ ਜਾਣਾ ਚਾਵੇ ਸਾਡੇ ਕੰਮ ਕਾਮ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦੇਉਂਦੇ ਥਰੂ ਅਸੀਂ ਇਨਸ਼ਾਅੱਲਾ ਕੋਸ਼ਿ ਹੋਵੇ ਹੁਣ ਪ੍ਰੈਕਟੀਕਲ ਜਿਵੇਂ ਅੰਜਨ ਭਾਈ ਨੇ ਗੱਲ ਕੀਤੀ ਏ ਕਿ ਬੋਲਣ ਤੋਂ ਅੱਗੇ ਵਧਿਏ ਉਹਨੂੰ ਲਿਖੀਏ ਉਹਨੂੰ ਪੜ੍ਹੀਏ ਉਹਨੂੰ ਇੱਕ ਸਬਜੈਕਟ ਬਣਾਈਏ ਤਾਂ ਅੱਗੇ ਅਸੀਂ ਉਹਨੂੰ ਅੱਗੇ ਲੈ ਕੇ ਕਮੋਜ਼ ਕਮ ਅਗਲੀ نسل ਤੱਕ ਜਿਹੜਾ ਹੈ ਨਾ ਉਹ ਚਲੋ ਐਜ਼ ਆ ਮਜ਼ਮੂਨ ਹੀ ਉਹਨੂੰ ਲੈ ਕੇ ਟੁਰਕੀ ਉਹ ਸਬਕ ਯਾਦ ਕਰ ਲੈਣ ਪੰਜਾਬੀ ਐਸੇ ਬਹਾਨੇ ਬੋਲਣਗੇ ਤੇ ਸਹੀ ਨਾ ਤੇ ਮੈਂ ਇਥੇ ਇਖਤਤਾਮ ਕਰਨਾ ਚਾਹਾਂਗਾ ਅੱਜ ਦੀ ਇਸ ਗੁਫ਼ਤਗੂ ਦਾ ਤੇ ਬਹੁਤ ਸਾਰਾ ਸ਼ੁਕਰੀਆ ਬਹੁਤ ਸਾਰਾ ਪਿਆਰ ਸਾਡੇ ਵੇਖਣ ਵਾਲਿਆਂ ਵਾਸਤੇ ਵੀ ਔਰ ਅੰਜਮ ਭਾਈ ਦਾ ਵੀ ਯਕੀਨ ਮੰਨੋ ਮੈਂ ਆਪਣਾ ਇੱਕ ਪਰਸਨਲ ਰਿਵਿਊ ਦੇਣਾ ਚਾਹਾਂਗਾ ਕਿ ਇਸ ਹਵੇਲੀ ਦੇ ਵਿੱਚ ਬੈਠ ਕੇ ਸਾਨੂੰ ਆਪਣਾ ਬਚਪਨ ਯਾਦ ਆ ਗਿਆ ਅਸੀਂ ਖੁੱਦ ਪਿੰਡ ਛੱਡ ਕੇ ਸ਼ਹਿਰਾਂ ਦੀ ਜ਼ਿੰਦਗੀ ਵਿੱਚ ਚਲੇ ਗਏ ਆ ਅਸੀਂ ਉਹ ਚੀਜ਼ਾਂ ਦੇਖੀਆਂ ਕਿ ਪਿੰਡ ਦੇ ਵਿੱਚ ਐਂ ਸਾਡੇ ਵੱਡੇ ਬੰਦੇ ਹੁੰਦੇ ਸੀ ਕੋ ਯਾਰ ਰਿਹਾ ਕੋ ਜਾ ਰਿਹਾ ਕੋ ਕੱਤ ਰਿਹਾ ਲੋਕ ਬੈਠੇ ਨੇ ਗੱਪਸ਼ਾਪ ਲਾ ਰਹੇ ਨੇ ਵੱਡਿਆਂ ਕੋਲੋਂ ਛੋਟਿਆਂ ਨੂੰ ਗੱਲ ਸਿੱਖਣ ਨੂੰ ਮਿਲੀ ਸਾਨੂੰ ਉਹ ਮੋਹ ਅੱਜ ਅਸੀਂ ਕਿਸੇ ਮੁਕਾਮ ਤੇ ਪਹੁੰਚੇ ਆ ਉਹ ਖੇਚ ਆਂਦੀ ਏ ਕਿ ਯਾਰ ਉਹ ਵਕਤ ਦੁਬਾਰਾ ਆਵੇ ਜਿਵੇਂ ਭਾਈ ਨੇ ਆਪਣੇ ਇੰਟਰਵਿਊ ਦੇ ਵਿੱਚ ਵੀ ਇਸ ਚੀਜ਼ ਨੂੰ ਜਿਹੜਾ ਨਾ ਉਹ ਜ਼ਾਹਰ ਕੀਤਾ कि ਹੁਣ ਲੋਕ ਵਾਪਸ ਉਸੇ ਆਪਣੇ ਬਚਪਨ ਨਾਲ ਉਸੇ ਆਪਣੇ ਪਛੋਕੜਾਲ ਆ ਰਹੇ ਨੇ ਇਸੇ ਪਗਾਮ ਨਾਲ ਮੈਂ ਮੁਹੰਮਦ 우ਮਰ ਖਿਆਮ ਕੰਬੋ ਮੇਰੇ ਕੋ ਹੌਸਟ ਭਾਈ ਮੁਦਸਰ ਨਵਾਜ਼ ਤੇ ਅੱਜ ਤੇ ਸਾਡੇ ਮਹਿਮਾਨ ਅੱਜ ਦੇ ਮੁੱਖ ਮਹਿਮਾਨ ਜਨਾਬ ਅੰਜਮ ਸਰੋਇਆ ਅਸੀਂ ਇਜਾਜ਼ਤ ਚਾਹਾਂਗੇ ਕੋਸ਼ਿਸ਼ ਕਰੋ ਇਸ ਪਰਨੋਸ਼ ਪੰਜਾਬੀ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਇਸ ਤਰ੍ਹਾਂ ਹਸਤੀਆਂ ਦਾ ਅਸੀਂ ਇੰਟਰਵਿਊ ਪਹੁੰਚਾਉਂਦੇ ਰਹੀਏ ਤੇ ਪੰਜਾਬੀ ਵਾਸਤੇ ਕੁਝ ਨਾ ਕੁਝ ਆਪਣਾ ਹਿੱਸਾ ਪਾਉਂਦੇ ਨੇ